ਸਮੇਂ ਵੀ ਕਹਿ ਸਕਦੇ ਹਾਂ ਕਿ ਰਾਸ਼ਨ ਜਿਹੜਾ ਉਹ ਡੇਰਿਆਂ ਤੱਕ ਸਪਲਾਈ ਕੀਤਾ ਜਾ ਰਿਹਾ, ਕਿਟਾਂ ਨੇ ਰਾਸ਼ਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ।
ਜੀਤ ਸਿੰਘ, ਮਨਦੀਪ ਕੌਰ। ਹਾਂਜੀ।
ਭੈਣ ਜੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ ਤੁਹਾਨੂੰ ਕੋਈ?
ਹਾਂਜੀ।
ਰਾਸ਼ਨ ਵਗੈਰਾ ਹੈ ਤੁਹਾਡੇ ਕੋਲ?
ਨਹੀਂ ਜੀ।
ਬਾਈ ਜੀ, ਆਵੋਗੇ ਥੋੜਾ ਇਧਰ ਨੂੰ? ਬਾਈ ਜੀ, ਪਾਣੀ ਅ, ਕੋਈ ਦਿੱਕਤ ਕਿਸੇ ਪ੍ਰਕਾਰ ਦੀ? ਰਾਸ਼ਨ ਲੈ ਕੇ ਆਈ ਹੈ ਟੀਮ ਤੁਹਾਡੇ ਲਈ।
ਹਾਂਜੀ ਭਾਜੀ, ਪ- ਪਾਣੀ ਪੂਣੀ ਤੇ ਚਾਹੀਦਾ ਹੀ ਆ।
ਪੀਣ ਵਾਲਾ ਪਾਣੀ ਹੈ ਤੁਹਾਡੇ ਕੋਲ?
ਅਹ ਹੁਣ ਤੇ ਚਲੋ ਥੋੜਾ ਬੜਾ ਹੈਗਾ ਵਾ, ਪਰ ਬਾਕੀ ਇੰਨਾ ਨਹੀਂ ਗਾ ਹੋਗਾ, ਗੁਜ਼ਾਰੇ ਜੋਗਾ, ਰਾਤ ਦੇ ਜੋਗਾ ਹੈਗਾ।
ਕਿਵੇਂ ਪੀ ਰਹੇ ਪਾਣੀ? ਨਲਕਾ ਨੁਲਕਾ ਹੈ ਕੋਈ, ਬੋਰ ਹੈਗਾ?
ਨਹੀਂ ਨਹੀਂ, ਸਭ ਢੱਕੇ ਟੁੱਕੇ ਆ।
ਹੁਣ ਪਾਣੀ ਪੀਣ ਨੂੰ ਨਹੀਂ ਹੈਗਾ?
ਨਹੀਂ।
ਜਾਣੀ ਕਿ ਬਿਜਲੀ ਆਈ ਤੋਂ ਬਾਅਦ ਵੀ ਪਾਣੀ ਮ- ਕੱਢ ਨਹੀਂ ਸਕਦੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਕੱਢ ਸਕਦੇ।
ਹਾਂਜੀ, ਫੋਨ ਨੰਬਰ ਦੀ।
ਹੋਰ ਕੀ ਦਿੱਕਤ ਆ ਰਹੀ ਹੈ ਭਾਜੀ? ਕੋਈ ਹੋਰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਤਾਂ ਨਹੀਂ, ਕੋਈ ਵੱਡੀ ਮੇਜਰ ਦਿੱਕਤ ਕੋਈ ਤੁਹਾਨੂੰ?
ਦਿੱਕਤ ਤੇ ਹੈਗੀ ਆ, ਵੇਖੋ ਬ- ਜਿੱਦਾਂ ਆਪਣਾ ਮੂਸਲ ਮਸਲ ਤੋਂ ਸਭ ਤੂੜੀ ਤਾੜੀਆਂ ਸਭ ਹੈ ਨਹੀਂ ਗੀਆਂ, ਗਿੱਲੀਆਂ ਗੁੱਲੀਆਂ ਹੋਈਆਂ ਵਾ ਤੇ ਪੱਠੇ ਦੱਥੇ ਦੀ ਬਹੁਤ ਮੁਸ਼ਕਲ ਆ।
ਮੱਝਾਂ ਹੈ ਉਰੇ? ਮੱਝਾਂ ਰੱਖੀਆਂ ਤੁਸੀਂ?
ਹਾਂਜੀ, ਆਵੇ ਜੀ ਬੱਜੀਆਂ ਉੱਤੇ ਬੱਧੀਆਂ ਹੈਗੀਆਂ ਵਾ, ਡੰਗਰ ਆਏ ਆ ਉੱਤੇ ਬੱਧੇ ਲਾਗੇ।
ਵੀਰ ਜੀ, ਇੱਧਰੋਂ ਆਪਣੇ ਫੋਨ ਤੇ ਫੋਨ ਲਾ ਕੇ ਲਾ ਲਾ ਲਿਓ, ਤੁਹਾਨੂੰ ਨੰਬਰ ਸਾਡਾ।
ਬਿਲਕੁਲ, ਇਹ ਅ, ਜਿਹੜੇ ਡੇਰਿਆਂ ਦੇ ਉੱਪਰ ਘਰ ਨੇ, ਤੁਸੀਂ ਦੇਖ ਸਕਦੇ ਹੋਗੇ ਇਸ ਸਮੇਂ ਜਿਹੜੇ ਕਾਫੀ ਥੋੜਾ ਉਚਾਈ ਦੇ ਉੱਪਰ ਜਿਹੜਾ ਇਹ ਛੋਟਾ ਜਿਹਾ ਇਹ ਘਰ ਹੈਗਾ, ਤੁਸੀਂ ਦੇਖ ਸਕਦੇ ਹੋਗੇ।
ਨਹੀਂ ਨਹੀਂ, ਯਾਦ ਨਹੀਂ ਆ। ਜਿਹੜੇ ਫੋਨ ਤੇ ਲਾ ਲਓ ਨਾ।
ਇਦਾਂ ਦੇ ਘਰਾਂ ਤੱਕ ਜਿਹੜੀ ਅ, ਕਹਿ ਸਕਦੇ ਹਾਂ ਰਾਤ ਦੇ ਸਮੇਂ ਵੀ ਖਾਸ ਤੌਰ ਦੇ ਉੱਪਰ khalsa aid ਜਿਹੜੀ ਏਡ ਆ ਜਿਹੜੀ ਉਹ ਲੱਗੀ ਹੋਈ ਹੈਗੀ। ਇਹਨਾਂ ਨੇ ਆਪਣੀ ਪੂਰਾ ਮ, ਪ੍ਰਬੰਧ ਜਿਹੜਾ ਉਹ ਕੀਤਾ ਹੋਇਆ, ਬੋਟ ਦੇ ਜ਼ਰੀਏ ਹਰ ਉਹ ਘਰ ਤੱਕ ਪਹੁੰਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਇਹ ਕਿਟਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇ, ਇਸ ਸਮੇਂ ਇਹ ਸਾਰੀਆਂ ਹਰ ਘਰ ਤੱਕ ਉਪਲਬਧ ਕਰਵਾਈਆਂ ਨੇ। ਦੋ ਤਿੰਨ ਦਿਨ ਇਹਨਾਂ ਇਹਨਾਂ ਦੇ ਨਾਲ ਜਿਹੜਾ ਰਾਸ਼ਨ ਜਿਹੜਾ ਰਾਸ਼ਨ ਦੇ ਨਾਲ ਦੋ ਤਿੰਨ ਦਿਨ ਚੰਗੇ ਤਰੀਕੇ ਨਾਲ ਬਤੀਤ ਜਿਹੜੇ ਹੋ ਸਕਦੇ ਨੇ। ਤਾਂ ਇਸ ਨੂੰ ਲੈ ਕੇ ਕੁਝ ਇਸ ਦੇ ਵਿੱਚ ਜਿਹੜੀਆਂ ਦਾਲਾਂ ਨੇ, ਤੇਲ ਹੈ ਸਰੋਂ ਦਾ ਜਾਂ ਫਿਰ ਹੋਰ ਸਮਾਨ ਹੈ ਜਿਹੜਾ ਉਹ ਪ੍ਰਕਾਰ ਜਿਹੜਾ ਉਹ ਰੱਖਿਆ ਗਿਆ। ਪੂਰਾ ਡਾਟਾ ਵੀ ਰੱਖਿਆ ਜਾ ਰਿਹਾ, ਉਹਨਾਂ ਦੇ ਕੰਟੈਕਟ ਨੰਬਰ ਵੀ ਲਿੱਤੇ ਜਾ ਰਹੇ ਨੇ ਤਾਂ ਜੋ ਕਿਸੇ ਹੋਰ ਕੋਈ ਦਿੱਕਤ ਪਰੇਸ਼ਾਨੀ ਕੋਈ ਸਾਹਮਣੇ ਕਰਨਾ ਪੈ ਰਿਹਾ ਤਾਂ ਇਹਨਾਂ ਨਾਲ ਸੰਪਰਕ ਜਿਹੜਾ ਉਹ ਅ, ਕੀਤਾ ਜਾ ਸਕੇ। ਅ, ਸਾਹਮਣੇ ਹੋਰ ਵੀ ਡੇਰਿਆਂ ਦੇ ਵਿੱਚ ਜਿਹੜੇ ਘਰ ਨੇ, ਅ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦੇਣਾ। ਮੈਂ ਚਾਹੂੰਗਾ ਕਿ ਥੋੜਾ ਜਿਹਾ ਕੈਮਰਾ ਦਿਖਾਇਆ ਜਾਵੇ ਕਿਉਂਕਿ ਹਨੇਰਾ ਜਿਹੜਾ ਹੋ ਚੁੱਕਿਆ ਹੈਗਾ। ਅੱਛਾ, ਕਿੰਨੇ ਪਰਿਵਾਰ ਰਹਿੰਦੇ ਬਾਈ ਜੀ ਉਰੇ?
ਅਸੀਂ ਚਾਰ ਘਰ ਜੀ।
ਹਾਂਜੀ, ਚਾਰ ਘਰ ਹੋ।
ਹਾਂਜੀ।
ਅੱਛਾ, ਕੋਈ ਕੋਈ ਅ, ਕੋਈ ਅ, ਲੋ- ਜ਼ਰੂਰਤ ਹੋਵੇ ਕੋਈ ਖਾਸ ਚੀਜ਼ ਦੀ ਕਿਸੇ ਦੀ?
ਲੋੜ ਵੀ ਅੱਗੇ ਰਾਸ਼ਨ ਮਿਲ ਜੂ ਖਾ ਲਾਂਗੇ, ਚਾਹ ਪੱਤੀ ਦਾ
ਹਾਂਜੀ,
ਚਾਹ ਪੱਤੀ ਮਿਲ ਜੂ ਖਾ ਲਾਂਗੇ।
ਨਹੀਂ, ਰਾਸ਼ਨ ਤੁਹਾਨੂੰ ਲੈ ਕੇ ਆਏ ਨੇ। ਰਾਸ਼ਨ ਇਹਦੇ ਵਿੱਚ ਤਿੰਨ ਚਾਰ ਦਿਨ ਦਾ ਤੁਹਾਨੂੰ ਰਾਸ਼ਨ, ਦਾਲਾਂ ਨੇ, ਚਾਵਲ ਨੇ, ਤੇਲ ਹੈ ਸਰੋਂ ਦਾ ਜਾਂ ਜ- ਸੁੱਕੀਆਂ ਦਾਲਾਂ ਜਿਹਨੂੰ ਕਹਿ ਦਿੰਦੇ, ਤਿੰਨ ਚਾਰ ਦਿਨ ਦਾ ਤੁਹਾਡਾ ਰਾਸ਼ਨ ਹੈਗਾ। ਹੋਰ ਕੋਈ ਚੀਜ਼ ਦੀ ਕੋਈ ਜ਼ਰੂਰਤ ਹੋਵੇ, ਪੀਣ ਵਾਲਾ ਪਾਣੀ ਹੈ ਤੁਹਾਡੇ ਕੋਲ?
ਉਹ ਆਹ ਮੋਟਰ ਮੋਟਰ।
ਹੈਗਾ ਜੀ, ਹੈਗਾ ਪਾਣੀ ਹੈਗਾ।
ਹੋਰ ਪਰਿਵਾਰ ਬੁਲਾ ਲਓ ਕੋਈ, ਜੇ ਹੋਰ ਹੈਗੇ ਨੇ ਉਹ ਵੀ ਲੈ ਲਓ।
ਆਇਓ ਤੁਸੀਂ। ਫੋ- ਅਹ ਨਾਮ ਬੋਲਿਓ ਆਪਣਾ।
ਮੇਰਾ ਨਾਮ ਅਵਤਾਰ ਸਿੰਘ।
ਅਵਤਾਰ ਸਿੰਘ, ਅਵਤਾਰ ਸਿੰਘ।
ਤੇ ਡੰਗਰਾਂ ਲਈ ਭਾਜੀ ਹਰਾ ਚਾਰਾ ਕਿਵੇਂ ਆ ਫਿਰ?
ਅਮਲ ਮਿਲ ਗਿਆ ਆਪਣੇ ਨੂੰ, ਅਹ, ਚਾਰ ਮਿਲ ਗਿਆ ਅੱਜ।
ਅਚਾਰ ਮਿਲ ਗਿਆ।
ਹਾਂਜੀ, ਮਿਲ ਗਿਆ। ਹਾਂਜੀ ਹਾਂਜੀ ਹਾਂਜੀ।
ਨਹੀਂ ਪੂਰਾ ਨਹੀਂ ਲਿਖਿਆ।
ਤੇ ਬੱਚੇ ਉਰੀ ਨੇ?
ਬੱਚੇ ਜਿਹੜੇ ਆ, ਇੱਕ ਪੋਤਰਾ ਸੀ, ਉਹਨੂੰ ਪਾਰ ਛੱਡ ਆਏ ਕੱਲ ਦਾ, ਤੇ ਬਾਕੀ ਦੋ ਜੀ ਅਸੀਂ ਇੱਥੇ ਹੀ ਆ। ਤੇ ਮਾਲ ਡੰਗਰ ਨੂੰ ਪੱਠਾ ਟੱਕਾ ਵੀ ਪਾਉਣਾ, ਘਰ ਦੀ ਰਾਖੀ ਵੀ ਰੱਖਣੀ, ਤੇ ਬਸ ਇਹੋ ਹੀ। ਹਾਂਜੀ ਹਾਂ।
ਇਹ
ਬਿਲਕੁਲ, ਇਹ ਕਿਟਾਂ ਨੇ ਜਿਹੜੀਆਂ
ਫੋਨ ਨੰਬਰ ਬੋਲਿਓ ਆਪਣਾ।
ਸਤਾਨਵੇਂ ਸੱਤ ਸੌ ਛਿਆਨਵੇਂ
ਇੱਥੋਂ ਜਿਹੜੀਆਂ ਪਹੁੰਚਾਈਆਂ ਜਾ ਰਹੀਆਂ ਨੇ।
ਇੱਧਰ
ਆ ਫੜੋ ਬਾਈ ਜੀ,
ਤਿਰਾਸੀ
ਇੱਕ ਕਿੱਟ ਦੇਣੀ ਬਾਜੀ ਉਹਨੇ ਕਿ ਦੋ ਦੇਣੀਆਂ ਨੇ?
ਤੇਰਾਂ।
ਇੱਕ ਕਿੱਟ ਦੇਣੀ ਕਿ ਦੋ ਦੇਣੀ?
ਇਹਨਾਂ ਨੂੰ ਇੱਕ ਹੀ ਦੇਣੀ ਆ।
ਹਾਂਜੀ।
ਬਿਲਕੁਲ, ਇਹ ਤਰੀਕੇ ਦੇ ਨਾਲ ਜਿਹੜੀਆਂ ਕਿਟਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਦੋ ਚਾਰ ਦਿਨ ਇਹ ਹੜ੍ਹਾਂ ਦੇ ਸਥਿਤੀ ਦੇ ਵਿੱਚ ਜਿਹੜਾ ਸਮਾਂ ਬਤੀਤ ਹੋਵੇ, ਕਿਉਂਕਿ ਰਾਤ ਦੇ ਸਮੇਂ ਮਦਦ ਪਹੁੰਚਾਉਣਾ ਬੜਾ ਮੁਸ਼ਕਲ ਆ ਇਹਨਾਂ ਦੇ ਕੋਲ, ਕਿਉਂਕਿ ਇਹ ਲੋਕ ਜਾ ਵੀ ਨਹੀਂ ਸਕਦੇ।
ਨਹੀਂ, ਤੇ ਸਤਾਨਵੇਂ ਮੇਰੇ ਸਤਾਨਵੇਂ ਤੇਰਾਂ।
ਇਹਨਾਂ ਦੇ ਜਿਹੜੇ ਮੱਝਾਂ ਨੇ, ਗਾਵਾਂ ਨੇ, ਉਹ ਸਭ ਤੋਂ ਵੱਡਾ ਕਾਰਨ ਇੱਥੇ ਇਹੀ ਹੈ, ਕਿਉਂਕਿ ਵੱਡੇ ਪੱਧਰ ਤੇ ਮੱਝਾਂ ਗਾਵਾਂ ਇਹਨਾਂ ਲੋਕਾਂ ਨੇ ਰੱਖੀਆਂ ਹੋਈਆਂ ਨੇ, ਕਿਸਾਨ ਉਹਦੇ ਉੱਪਰ ਹੀ ਨਿਰਭਰ ਨੇ, ਕਿਉਂਕਿ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਮੱਝਾਂ ਦੇ ਦੁੱਧ। ਬਾਈ ਜੀ,
ਉਹ ਰਹਿੰਦਾ ਵਾ ਪਾਰ ਬਾਹਰ।
ਸ਼ਹਿਰ ਬਾਹਰ ਰਹਿੰਦੇ ਆ।
ਜਿਹੜਾ ਮੱਝਾਂ ਦੁੱਧ ਵਗੈਰਾ ਤੁਸੀਂ ਸਪਲਾਈ ਕਰਦੇ, ਫਿਰ ਉਹਦਾ ਕਿਵੇਂ ਦਿੱਕਤ ਆ ਰਹੀ ਹੈ?
ਹਾਂਜੀ, ਉਹ ਬੇੜੀ ਆ ਕੁਛ ਮਿਲੀ ਸਾਨੂੰ, ਤੇ ਉਹਦੇ ਤੇ ਚੱਲ ਜਾਈਦਾ ਤੇ ਆ ਜਾਈਦਾ। ਹਾਂਜੀ, ਬਸ ਇਹੋ ਹੀ ਆ, ਆਪਾਂ ਨੀ ਇਹਨਾਂ ਤੁਲਿਆ ਪਿਆ। ਹਾਂਜੀ, ਆਹ ਮੁਸ਼ਕਲ ਹੀ ਆ, ਆਉਣ ਜਾਣ ਦੀ ਦਿੱਕਤ ਜ਼ਿਆਦੀ ਆ ਸਾਨੂੰ।
ਮਤਲਬ ਕਿ ਤੁਹਾਨੂੰ ਦੁੱਧ ਸਪਲਾਈ ਸਵੇਰੇ ਸ਼ਾਮ ਕਰ ਲਈ।
ਹਾਂਜੀ, ਦੁੱਧ ਅਸੀਂ ਹਾਂ ਸ- ਸਵੇਰੇ ਲੈ ਜਾਂਦੇ ਆ, ਚੋ ਕੇ ਦੋਧੀ ਲੈ ਜਾਂਦਾ।
ਨੰਬਰ ਦੱਸੋ।
ਹਾਂਜੀ,
ਨੰਬਰ ਦੱਸ ਆਪਣਾ।
ਨੰਬਰ ਸਤਾਨਵੇਂ ਸੱਤ ਅਠਾਨਵੇਂ
ਨਹੀਂ ਨਹੀਂ,
ਗਿਆਰਾਂ ਤਿੰਨ ਸੌ ਚਾਰ।
ਬੀਬੀ ਜੀ, ਕਿਸੇ ਪ੍ਰਕਾਰ ਦੀ ਕੋਈ ਲੋੜ ਤਾਂ ਨਹੀਂ ਹੈਗੀ ਕੋਈ ਤੁਹਾਨੂੰ ਖਾਸ ਤੌਰ ਤੇ ਮਹਿਲਾਵਾਂ ਨੂੰ ਕੋਈ ਚੀਜ਼ ਦੀ ਲੋੜ ਹੋਵੇ?
ਸਰ, ਦਿੱਕਤ ਤੇ ਆਉਂਦੀ ਹੁਣ, ਜਿਹੜਾ ਸਮਾਨ ਜਿਹਾ ਕੋਹ ਨੂੰ ਸੌ ਹੁੰਦਾ ਜਨਾਨੀਆਂ ਦੇ ਵਰਤਣ ਵਾਲਾ, ਦਿੱਕਤ ਤੇ ਹੈਗੀ ਆ।
ਇਹਨਾਂ ਨੂੰ ਦੇਣੀ, ਇਹਨਾਂ ਨੂੰ ਦਿਓ। ਹਾਂ, ਹਾਂਜੀ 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 ਹਾਂਜੀ, ਲੈ ਲਓ।
ਕੀ ਕਰਾਂਗੇ ਹੁਣ ਫਿਰ?
ਡਾਕਟਰੀ ਟੀਮ ਭੇਜੀ ਜਾਵੇ ਉਰੇ ਕੋਈ,
ਹਾਂਜੀ ਹਾਂਜੀ, ਭੇਜੀ ਜਾਵੇ, ਭੇਜੀ ਜਾਵੇ, ਡਾਕਟਰ ਟੀਮ ਭੇਜੀ ਜਾਵੇ ਔਰ ਹੈਲਪ ਵੀ ਕਰਨ ਸਾਡਾ, ਕੋਈ ਬਾਤ ਸਾਡੀ ਪੁੱਛੀ ਜਾਵੇ।
ਕਿਉਂਕਿ ਖਾਸ ਤੌਰ ਤੇ ਇਸ ਟਾਈਮ ਤੇ ਮਹਿਲਾਵਾਂ ਨੂੰ ਖਾਸ ਤੌਰ ਦੇ ਉੱਪਰ ਜ਼ਰੂਰਤ ਜਿਹੜੀ ਉਹ ਹੁੰਦੀ ਹੈ ਰਹਿੰਦੀ ਹੈ।
ਹਾਂਜੀ ਹਾਂਜੀ, ਤੇ ਬਹੁਤ ਪਰੇਸ਼ਾਨੀ ਹੋਣ ਰਹੀ ਆ ਹੁਣ।
ਹਾਂਜੀ।
ਏਦਾਂ ਪਾਣੀ ਵਿੱਚ ਕਿਤੇ ਕੋਈ ਸਾਧਨ ਨਹੀਂ, ਕੋਈ ਕੁਛ ਨਹੀਂ, ਕੀ ਕਰਾਂਗੇ?
ਬਿਲਕੁਲ,
ਹਾਂਜੀ, ਸਾਡੀ ਕੋਈ ਹੈਲਪ।
ਸਾਫ਼ ਤੌਰ ਤੇ ਬਾਈ ਜੀ, ਜਿਵੇਂ ਕਿਉਂ ਕਿਉਂਕਿ ਕਈ ਪ੍ਰਕਾਰ ਦੀਆਂ ਮਹਿਲਾਵਾਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਉਹ ਲੇਡੀ ਡਾਕਟਰ ਸਮਝ ਸਕਦੀਆਂ ਨੇ, ਉਹ ਉਹ ਕਹਿ ਰਹੀਆਂ ਨੇ ਕਿ ਇਸ ਤਰੀਕੇ ਦੇ ਨਾਲ ਸਾਨੂੰ ਕੁਝ ਜ਼ਰੂਰਤਾਂ ਨੇ ਜਿਹੜੀਆਂ ਨੂੰ ਸੰਪਰਕ ਹੋਵੇ, ਤੁਸੀਂ ਕਰਵਾ ਸਕਦੇ ਹੋ।
ਅ, ਕਿਸ ਤਰ੍ਹਾਂ ਦੀ ਜ਼ਰੂਰਤ ਕਹਿ ਰਹੇ ਨੇ?
ਮੈਂ ਕਿ ਜਿਵੇਂ ਕੋਈ ਮਹਿਲਾਵਾਂ ਨੂੰ ਕੋਈ ਪਰਸਨਲ ਚੀਜ਼ਾਂ ਦੀ ਲੋੜ ਹੁੰਦੀ ਆ, ਜੋ ਲੇਡੀ ਡਾਕਟਰ ਵਗੈਰਾ ਜਾਂ ਲੇਡੀ ਨਰਸ ਵਗੈਰਾ ਉਹ ਸਮਝ ਸਕਦੇ,
ਅ, ਅਗਰ ਤਾਂ ਇਹ ਉੱਥੋਂ ਤੱਕ ਸਾਡੇ ਨਾਲ ਜਾ ਸਕਦੇ ਨੇ, ਅਸੀਂ ਪਹੁੰਚਾ ਦਿੰਦੇ ਹਾਂ, ਕੋਈ ਇਹਨਾਂ ਨੂੰ ਲੈ ਕੇ ਚੱਲ ਜਾਣਗੇ ਅਗਰ ਜਾਣਾ ਚਾਹੁੰਦੇ ਨੇ, ਤੇ ਨਹੀਂ ਤਾਂ ਫਿਰ ਇਸ ਤੇ ਆਪਾਂ ਡਾਕਟਰੀ ਸਹਾਇਤਾ ਇੱਥੇ ਪਹੁੰਚਾ ਸਕਦੇ ਇਹਨਾਂ ਨੂੰ।
ਕਿਉਂਕਿ ਜਿਵੇਂ ਜਿਹੜਾ ਖਾਸ ਤੌਰ ਤੇ ਉੱਪਰ ਰਾਸ਼ਨ ਜਿਹੜਾ ਇੱਥੇ ਭੇਜਿਆ ਜਾ ਰਿਹਾ ਹੈਗਾ, ਸਭ ਤੋਂ ਵੱਡੀ ਗੱਲ ਮਹਿਲਾਵਾਂ ਨੂੰ ਰਹਿੰਦੀ ਹੈ, ਕਿਉਂਕਿ ਇਸ ਨੂੰ ਲੈ ਕੇ ਆਮ ਤੌਰ ਤੇ ਜਿਹੜੀਆਂ ਕਿੱਟਾਂ ਨੇ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਨੇ ਮਹਿਲਾਵਾਂ ਤੱਕ ਪਹੁੰਚਣ ਦੇ ਲਈ, ਉਸ ਤਰੀਕੇ ਦੀ ਜਿਹੜੀ ਲੋੜ ਜ਼ਰੂਰਤ ਹੈ ਜਿਹੜੀ, ਇਹ ਵੀ ਇੱਕ ਖਾਸ ਸਮੱਸਿਆ, ਕਿਉਂਕਿ ਮਹਿਲਾਵਾਂ ਨੂੰ ਲੈ ਕੇ ਵੀ ਬੇਹੱਦ ਧਿਆਨ ਦੇ ਵਿੱਚ ਦੇਣ ਦੀ ਲੋੜ ਹੈਗੀ ਆ ਕਿ ਟੀਮਾਂ ਨੇ ਡਾਕਟਰ ਦੀਆਂ ਜਾਂ ਫਿਰ ਨਰਸਾਂ ਦੀਆਂ ਜਿਹੜੀਆਂ ਉਹ ਪਹੁੰਚ ਸਕਣ, ਕਿਉਂਕਿ ਕੁਝ ਸਮੱਸਿਆਵਾਂ ਇਦਾਂ ਦੀਆਂ ਨੇ ਜਿਹੜੀਆਂ ਮਹਿਲਾਵਾਂ ਸਿਰਫ ਮਹਿਲਾਵਾਂ ਨੂੰ ਦੱਸ ਸਕਦੀਆਂ ਨੇ, ਆਮ ਤੌਰ ਤੇ ਦੂਜਿਆਂ ਨੂੰ ਜਿਹੜੀਆਂ ਉਹ ਨਹੀਂ ਦੱਸ ਸਕਦੀਆਂ। ਇਸ ਸਮੇਂ ਰਾਤ ਸਮੇਂ ਦਿਖਾ ਰਹੇ ਹਾਂ ਕਿ ਡੇਰਿਆਂ ਦੇ ਵਿੱਚ ਜਿਹੜੇ ਘਰ ਨੇ ਜਿਹੜੇ ਉੱਤ ਤੱਕ। ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਪਰ ਰਾਤ ਦੇ ਸਮੇਂ ਵੀ ਕਹਿ ਸਕਦੇ ਹਾਂ ਕਿ ਰਾਸ਼ਨ ਜਿਹੜਾ ਉਹ ਡੇਰਿਆਂ ਤੱਕ ਸਪਲਾਈ ਕੀਤਾ ਜਾ ਰਿਹਾ, ਕਿਟਾਂ ਨੇ ਰਾਸ਼ਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ।
ਦਲਜੀਤ ਸਿੰਘ, ਮਨਦੀਪ ਕੌਰ। ਹਾਂਜੀ।
ਭੈਣ ਜੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ ਤੁਹਾਨੂੰ? ਕੋਈ ਰਾਸ਼ਨ ਵਗੈਰਾ ਹੈ ਤੁਹਾਡੇ ਕੋਲ?
ਹਾਂਜੀ।
ਨਹੀਂ ਜੀ, ਨਹੀਂ।
ਨਹੀਂ ਜੀ।
ਬਾਈ ਜੀ, ਆਵੋਗੇ ਥੋੜਾ ਇਧਰ ਨੂੰ? ਬਾਈ ਜੀ, ਪਾਣੀ ਕੋਈ ਦਿੱਕਤ ਕਿਸੇ ਪ੍ਰਕਾਰ ਦੀ, ਰਾਸ਼ਨ ਲੈ ਕੇ ਆਈ ਹੈ ਟੀਮ ਤੁਹਾਡੇ ਲਈ?
ਹਾਂਜੀ ਭਾਜੀ, ਪ- ਪਾਣੀ ਪੂਣੀ ਤੇ ਚਾਹੀਦਾ ਹੀ ਆ।
ਪੀਣ ਵਾਲਾ ਪਾਣੀ ਹੈ ਤੁਹਾਡੇ ਕੋਲ?
ਅਹ ਹੁਣ ਤੇ ਚਲੋ ਥੋੜਾ ਬੜਾ ਹੈਗਾ ਵਾ, ਪਰ ਬਾਕੀ ਇੰਨਾ ਨਹੀਂ ਗਾ ਹੋਗਾ, ਗੁਜ਼ਾਰੇ ਜੋਗਾ, ਰਾਤ ਦੇ ਜੋਗਾ ਹੈਗਾ।
ਕਿਵੇਂ ਪੀ ਰਹੇ ਪਾਣੀ? ਨਲਕਾ ਨੁਲਕਾ ਹੈ ਕੋਈ, ਬੋਰ ਹੈਗਾ?
ਨਹੀਂ ਨਹੀਂ, ਸਭ ਟੱਕੇ ਟੁੱਕੇ ਆ।
ਹੁਣ ਪਾਣੀ ਪੀਣ ਨੂੰ ਨਹੀਂ ਹੈਗਾ?
ਨਹੀਂ।
ਜਾਣੀ ਕਿ ਬਿਜਲੀ ਆਈ ਤੋਂ ਬਾਅਦ ਵੀ ਪਾਣੀ ਕੱਢ ਨਹੀਂ ਸਕਦੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਕੱਢ ਸਕਦੇ।
ਹਾਂਜੀ, ਫੋਨ ਨੰਬਰ ਦੀ।
ਹੋਰ ਕੀ ਦਿੱਕਤ ਆ ਰਹੀ ਹੈ ਭਾਜੀ? ਕੋਈ ਹੋਰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਤਾਂ ਨਹੀਂ, ਕੋਈ ਵੱਡੀ ਮੇਜਰ ਦਿੱਕਤ ਕੋਈ ਤੁਹਾਨੂੰ?
ਦਿੱਕਤ ਤਾਂ ਹੈਗੀ ਆ, ਵੇਖੋ ਬ- ਦੂਜਾ ਆਪਣਾ ਮੂਸਲ ਮਸਲ ਤੋਂ ਸਭ ਤੂੜੀ ਤਾੜੀਆਂ ਸਭ ਹੈ ਨਹੀਂ ਗੀਆਂ, ਗਿੱਲੀਆਂ ਗੁੱਲੀਆਂ ਹੋਈਆਂ ਵਾ ਤੇ ਪੱਠੇ ਦੱਥੇ ਦੀ ਬਹੁਤ ਮੁਸ਼ਕਲ ਆ।
ਮੱਝਾਂ ਹੈ ਉਰੇ? ਮੱਝਾਂ ਰੱਖੀਆਂ ਤੁਸੀਂ?
ਹਾਂਜੀ, ਆਵੇ ਜੀ ਬੱਜੀਆਂ ਉੱਤੇ ਬੱਧੀਆਂ ਹੈਗੀਆਂ ਵਾ, ਡੰਗਰ ਆਏ ਆ ਉੱਤੇ ਬੱਧੇ ਲਾਗੇ ਹੀ।
ਵੀਰ ਜੀ, ਇੱਧਰੋਂ ਆਪਣੇ ਫੋਨ ਤੇ ਫੋਨ ਲਾ ਕੇ ਲਾ ਲਾ ਲਿਓ, ਤੁਹਾਨੂੰ ਨੰਬਰ ਸਾਡਾ।
ਬਿਲਕੁਲ, ਇਹ ਜਿਹੜੇ ਡੇਰਿਆਂ ਦੇ ਉੱਪਰ ਘਰ ਨੇ, ਤੁਸੀਂ ਦੇਖ ਸਕਦੇ ਹੋਗੇ ਇਸ ਸਮੇਂ ਜਿਹੜੇ ਕਾਫੀ ਥੋੜਾ ਉਚਾਈ ਦੇ ਉੱਪਰ ਜਿਹੜਾ ਇਹ ਛੋਟਾ ਜਿਹਾ ਘਰ ਹੈਗਾ, ਤੁਸੀਂ ਦੇਖ ਸਕਦੇ ਹੋਗੇ।
ਨਹੀਂ ਨਹੀਂ, ਯਾਦ ਨਹੀਂ ਆ। ਜਿਹੜੇ ਫੋਨ ਤੇ ਲਾ ਲਓ ਨਾ।
ਇਦਾਂ ਦੇ ਘਰਾਂ ਤੱਕ ਜਿਹੜੀ ਕਹਿ ਸਕਦੇ ਹਾਂ ਰਾਤ ਦੇ ਸਮੇਂ ਵੀ ਖਾਸ ਤੌਰ ਦੇ ਉੱਪਰ khalsa aid ਜਿਹੜੀ ਏਡ ਆ ਜਿਹੜੀ ਉਹ ਲੱਗੀ ਹੋਈ ਹੈਗੀ। ਇਹਨਾਂ ਨੇ ਆਪਣੀ ਪੂਰਾ ਪ੍ਰਬੰਧ ਜਿਹੜਾ ਉਹ ਕੀਤਾ ਹੋਇਆ, ਬੋਟ ਦੇ ਜ਼ਰੀਏ ਹਰ ਉਹ ਘਰ ਤੱਕ ਪਹੁੰਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਇਹ ਕਿੱਟਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇ ਇਸ ਸਮੇਂ, ਇਹ ਸਾਰੀਆਂ ਹਰ ਘਰ ਤੱਕ ਉਪਲਬਧ ਕਰਵਾਈਆਂ ਨੇ। ਦੋ ਤਿੰਨ ਦਿਨ ਇਹਨਾਂ ਇਹਨਾਂ ਦੇ ਨਾਲ ਜਿਹੜਾ ਰਾਸ਼ਨ ਜਿਹੜਾ ਰਾਸ਼ਨ ਦੇ ਨਾਲ ਦੋ ਤਿੰਨ ਦਿਨ ਚੰਗੇ ਤਰੀਕੇ ਨਾਲ ਬਤੀਤ ਜਿਹੜੇ ਹੋ ਸਕਦੇ ਨੇ। ਤਾਂ ਇਸ ਨੂੰ ਲੈ ਕੇ ਕੁਝ ਇਸ ਦੇ ਵਿੱਚ ਜਿਹੜੀਆਂ ਦਾਲਾਂ ਨੇ, ਤੇਲ ਹੈ ਸਰੋਂ ਦਾ ਜਾਂ ਫਿਰ ਹੋਰ ਸਮਾਨ ਹੈ ਜਿਹੜਾ ਉਹ ਪ੍ਰਕਾਰ ਜਿਹੜਾ ਉਹ ਰੱਖਿਆ ਗਿਆ। ਪੂਰਾ ਡਾਟਾ ਵੀ ਰੱਖਿਆ ਜਾ ਰਿਹਾ, ਉਹਨਾਂ ਦੇ ਕੰਟੈਕਟ ਨੰਬਰ ਵੀ ਲਿੱਤੇ ਜਾ ਰਹੇ ਨੇ ਤਾਂ ਜੋ ਕਿਸੇ ਹੋਰ ਕੋਈ ਦਿੱਕਤ ਪਰੇਸ਼ਾਨੀ ਕੋਈ ਸਾਹਮਣੇ ਕਰਨਾ ਪੈ ਰਿਹਾ ਤਾਂ ਇਹਨਾਂ ਨਾਲ ਸੰਪਰਕ ਜਿਹੜਾ ਉਹ ਕੀਤਾ ਜਾ ਸਕੇ। ਸਾਹਮਣੇ ਹੋਰ ਵੀ ਡੇਰਿਆਂ ਦੇ ਵਿੱਚ ਜਿਹੜੇ ਘਰ ਨੇ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦੇ। ਮੈਂ ਚਾਹੂੰਗਾ ਕਿ ਥੋੜਾ ਜਿਹਾ ਕੈਮਰਾ ਦਿਖਾਇਆ ਜਾਵੇ ਕਿਉਂਕਿ ਹਨੇਰਾ ਜਿਹੜਾ ਹੋ ਚੁੱਕਿਆ ਹੈਗਾ। ਅੱਛਾ, ਕਿੰਨੇ ਪਰਿਵਾਰ ਰਹਿੰਦੇ ਬਾਈ ਜੀ ਉਰੇ?
ਅਸੀਂ ਅਸੀਂ ਚਾਰ ਘਰ ਜੀ।
ਹਾਂਜੀ, ਚਾਰ ਘਰ ਹੋ।
ਹਾਂਜੀ।
ਅੱਛਾ, ਕੋਈ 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 ਜ਼ਰੂਰਤ ਹੋਵੇ ਕੋਈ ਖਾਸ ਚੀਜ਼ ਦੀ ਕਿਸੇ ਦੀ?
ਲੋੜ ਵੀ ਅੱਗੇ ਰਾਸ਼ਨ ਮਿਲ ਜੂ, ਖਾ ਲਾਂਗੇ ਆ ਬਾਕੀ ਦਾ।
ਹਾਂਜੀ,
ਚਾਹ ਪੱਤੀ ਮਿਲ ਜੂ ਤਾਂ ਖਾ ਲਾਂਗੇ।
ਰਾਸ਼ਨ ਤੁਹਾਨੂੰ ਲੈ ਕੇ ਆਏ ਨੇ। ਰਾਸ਼ਨ ਹੈ ਇਹਦੇ ਵਿੱਚ ਤਿੰਨ ਚਾਰ ਦਿਨ ਦਾ ਤੁਹਾਨੂੰ ਰਾਸ਼ਨ, ਦਾਲਾਂ ਨੇ, ਚਾਵਲ ਨੇ, ਤੇਲ ਹੈ ਸਰੋਂ ਦਾ ਜਾਂ ਸੁੱਕੀਆਂ ਦਾਲਾਂ ਜਿਹਨੂੰ ਕਹਿ ਦਿੰਦੇ, ਤਿੰਨ ਚਾਰ ਦਿਨ ਦਾ ਤੁਹਾਡਾ ਰਾਸ਼ਨ ਹੈਗਾ।
ਰਸਤਾ ਖਿੱਚ ਲਓ ਮਾੜਾ।
ਹੋਰ ਕੋਈ ਚੀਜ਼ ਦੀ ਕੋਈ ਜ਼ਰੂਰਤ ਹੋਵੇ, ਪੀਣ ਵਾਲਾ ਪਾਣੀ ਹੈ ਤੁਹਾਡੇ ਕੋਲ?
ਪਾਣੀ ਹੈਗਾ ਜੀ, ਹੈਗਾ ਪਾਣੀ ਹੈਗਾ। ਹਾਂਜੀ।
ਹੋਰ ਪਰਿਵਾਰ ਬੁਲਾ ਲਓ ਕੋਈ, ਜੇ ਹੋਰ ਹੈਗੇ ਨੇ ਉਹ ਵੀ ਲੈ ਲਓ।
ਆਇਓ ਤੁਸੀਂ। ਫੋ ਅਹ ਨਾਮ ਬੋਲਿਓ ਆਪਣਾ।
ਮੇਰਾ ਨਾਮ ਅਵਤਾਰ ਸਿੰਘ
ਅਵਤਾਰ ਸਿੰਘ। ਅਵਤਾਰ ਸਿੰਘ।
ਤੇ ਡੰਗਰਾਂ ਲਈ ਭਾਜੀ ਹਰਾ ਚਾਰਾ ਕਿਵੇਂ
ਅਮਲ ਮਿਲ ਗਿਆ ਆਪਣੇ ਨੂੰ, ਅਹ, ਚਾਰ ਮਿਲ ਗਿਆ ਅੱਜ।
ਅਚਾਰ ਮਿਲ ਗਿਆ।
ਹਾਂਜੀ, ਮਿਲ ਗਿਆ। ਹਾਂਜੀ ਹਾਂਜੀ ਹਾਂਜੀ।
ਨਹੀਂ,
ਇੱਥੇ ਬੱਚੇ ਉਰੀ ਨੇ?
ਬੱਚੇ ਜਿਹੜੇ ਆ, ਇੱਕ ਪੋਤਰਾ ਸੀ, ਉਹਨੂੰ ਪਾਰ ਛੱਡ ਆਏ ਕੱਲ ਦਾ, ਤੇ ਬਾਕੀ ਦੋ ਜੀ ਅਸੀਂ ਇੱਥੇ ਹੀ ਆ। ਤੇ ਮਾਲ ਡੰਗਰ ਨੂੰ ਪੱਠਾ ਟੱਕਾ ਵੀ ਪਾਉਣਾ, ਘਰ ਦੀ ਰਾਖੀ ਵੀ ਰੱਖਣੀ, ਤੇ ਬਸ ਇਹੋ ਹੀ। ਹਾਂਜੀ ਹਾਂ।
ਇਹ
ਅਵਤਾਰ ਸਿੰਘ ਕਿਹੜਾ ਦੇ ਦਿਓ।
ਬਿਲਕੁਲ, ਇਹ ਕਿਟਾਂ ਨੇ ਜਿਹੜੀਆਂ
ਫੋਨ ਨੰਬਰ ਬੋਲਿਓ ਆਪਣਾ।
ਸਤਾਨਵੇਂ ਸੱਤ ਸੌ ਛਿਆਨਵੇਂ
ਇੱਥੋਂ ਜਿਹੜੀਆਂ ਪਹੁੰਚਾਈਆਂ ਜਾ ਰਹੀਆਂ ਨੇ।
ਇੱਧਰ
ਆ ਫੜੋ ਬਾਈ ਜੀ,
ਤਿਰਾਸੀ
ਇੱਕ ਕਿੱਟ ਦੇਣੀ ਬਾਜੀ ਉਰੇ ਕਿ ਦੋ ਦੇਣੀਆਂ ਨੇ?
ਹਾਂਜੀ, ਤਿਰਾਸੀ, ਹਾਂਜੀ
ਤੇਰਾਂ।
ਇੱਕ ਕਿੱਟ ਦੇਣੀ ਕਿ ਦੋ ਦੇਣੀ?
ਹਾਂਜੀ, ਤਿਰਾਸੀ ਤਿੰਨ ਤੇਰਾਂ,
ਇਹਨਾਂ ਨੂੰ ਇੱਕ ਹੀ ਦੇਣੀ ਆ।
ਹਾਂਜੀ।
ਅੱਗੇ
ਬਿਲਕੁਲ, ਇਹ ਤਰੀਕੇ ਦੇ ਨਾਲ ਜਿਹੜੀਆਂ ਕਿੱਟਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਦੋ ਚਾਰ ਦਿਨ ਇਹ ਹੜ੍ਹਾਂ ਦੇ ਸਥਿਤੀ ਦੇ ਵਿੱਚ ਜਿਹੜਾ ਸਮਾਂ ਬਤੀਤ ਹੋਵੇ, ਕਿਉਂਕਿ ਰਾਤ ਦੇ ਸਮੇਂ ਮਦਦ ਪਹੁੰਚਾਉਣਾ ਬੜਾ ਮੁਸ਼ਕਲ ਆ ਇਹਨਾਂ ਦੇ ਕੋਲ, ਕਿਉਂਕਿ ਇਹ ਲੋਕ ਜਾ ਵੀ ਨਹੀਂ ਸਕਦੇ।
ਤਿਰਾਸੀ ਤਿੰਨ ਤੇਰਾਂ ਜੀ।
ਇਹਨਾਂ ਦੇ ਜਿਹੜੇ ਮੱਝਾਂ ਨੇ, ਗਾਵਾਂ ਨੇ, ਉਹ ਸਭ ਤੋਂ ਵੱਡਾ ਕਾਰਨ ਇੱਥੇ ਇਹੀ ਹੈ, ਕਿਉਂਕਿ ਵੱਡੇ ਪੱਧਰ ਤੇ ਮੱਝਾਂ ਗਾਵਾਂ ਇਹਨਾਂ ਲੋਕਾਂ ਨੇ ਰੱਖੀਆਂ ਹੋਈਆਂ ਨੇ, ਕਿਸਾਨ ਉਹਦੇ ਉੱਪਰ ਹੀ ਨਿਰਭਰ ਨੇ, ਕਿਉਂਕਿ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਮੱਝਾਂ ਦੇ ਦੁੱਧ। ਭਾਈ ਜੀ,
ਉਹ ਰਹਿੰਦਾ ਵਾ ਪਾਰ ਬਾਹਰ।
ਸ਼ਹਿਰ ਬਾਹਰ ਰਹਿੰਦੇ ਆ।
ਜਿਹੜਾ ਮੱਝਾਂ ਦਾ ਦੁੱਧ ਵਗੈਰਾ ਤੁਸੀਂ ਸਪਲਾਈ ਕਰਦੇ, ਫਿਰ ਉਹਦਾ ਕਿਵੇਂ ਦਿੱਕਤ ਆ ਰਹੀ ਹੈ?
ਹਾਂਜੀ, ਉਹ ਬੇੜੀ ਆ ਕੁਛ ਮਿਲੀ ਸਾਨੂੰ ਤੇ ਉਹਦੇ ਤੇ ਚੱਲ ਜਾਈਦਾ ਤੇ ਆ ਜਾਈਦਾ। ਹਾਂਜੀ, ਬਸ ਇਹੋ ਹੀ ਆ, ਪਾਣੀ ਉਹਨਾਂ ਤੁਲਿਆ ਪਿਆ। ਹਾਂਜੀ, ਆਹ ਮੁਸ਼ਕਲ ਆ, ਆਉਣ ਜਾਣ ਦੀ ਦਿੱਕਤ ਜ਼ਿਆਦੀ ਆ ਸਾਨੂੰ।
ਬਲਕਿ ਤੁਹਾਨੂੰ ਦੁੱਧ ਸਪਲਾਈ ਸਵੇਰੇ ਸ਼ਾਮ ਕਰ ਲਈ।
ਹਾਂਜੀ, ਦੁੱਧ ਅਸੀਂ ਹਾਂ ਸ- ਸਵੇਰੇ ਲੈ ਜਾਂਦੇ ਆ, ਚੋ ਕੇ ਦੋਧੀ ਲੈ ਜਾਂਦਾ।
ਨੰਬਰ ਦੱਸੋ।
ਹਾਂਜੀ,
ਨੰਬਰ ਦੱਸ ਆਪਣਾ।
ਨੰਬਰ ਸਤਾਨਵੇਂ ਸੱਤ ਅਠਾਨਵੇਂ
ਨਹੀਂ ਨਹੀਂ, ਇਹਨਾਂ
ਹਾਂ
ਗਿਆਰਾਂ ਤਿੰਨ ਸੌ ਚਾਰ।
ਬੀਬੀ ਜੀ, ਕਿਸੇ ਪ੍ਰਕਾਰ ਦੀ ਕੋਈ ਲੋੜ ਤਾਂ ਨਹੀਂ ਹੈਗੀ ਕੋਈ ਤੁਹਾਨੂੰ, ਖਾਸ ਤੌਰ ਤੇ ਮਹਿਲਾਵਾਂ ਨੂੰ ਕੋਈ ਚੀਜ਼ ਦੀ ਲੋੜ ਹੋਵੇ?
ਸਰ, ਦਿੱਕਤ ਤੇ ਆਉਂਦੀ ਹੁਣ ਜਿਹੜਾ ਸਮਾਨ ਜਿਵੇਂ ਕੋਹ ਨੂੰ ਸੌ ਹੁੰਦਾ ਜਨਾਨੀਆਂ ਦੇ ਵਰਤਣ ਵਾਲਾ, ਦਿੱਕਤ ਤੇ ਹੈਗੀ ਆ, ਕੀ ਕਰਾਂਗੇ ਹੁਣ ਫਿਰ?
ਇਹਨਾਂ ਨੂੰ ਦੇਣੀ, ਇਹਨਾਂ ਨੂੰ ਦਿਓ। ਹਾਂ ਹਾਂਜੀ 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 ਹਾਂਜੀ, ਲੈ ਲਓ।
ਡਾਕਟਰੀ ਟੀਮ ਭੇਜੀ ਜਾਵੇ ਉਰੇ ਕੋਈ,
ਹਾਂਜੀ ਹਾਂਜੀ, ਭੇਜੀ ਜਾਵੇ, ਭੇਜੀ ਜਾਵੇ, ਡਾਕਟਰ ਟੀਮ ਭੇਜੀ ਜਾਵੇ ਔਰ ਹੈਲਪ ਵੀ ਕਰਨ ਸਾਡਾ, ਕੋਈ ਬਾਤ ਸਾਡੀ ਪੁੱਛੀ ਜਾਵੇ।
ਕਿਉਂਕਿ ਖਾਸ ਤੌਰ ਤੇ ਇਸ ਟਾਈਮ ਤੇ ਮਹਿਲਾਵਾਂ ਨੂੰ ਖਾਸ ਤੌਰ ਦੇ ਉੱਪਰ ਜ਼ਰੂਰਤ ਜਿਹੜੀ ਉਹ ਹੁੰਦੀ ਹੈ ਰਹਿੰਦੀ ਹੈ।
ਹਾਂਜੀ ਹਾਂਜੀ, ਤੇ ਬਹੁਤ ਪਰੇਸ਼ਾਨੀ ਹੋਣ ਡਈ ਆ ਹੁਣ।
ਹਾਂਜੀ ਹਾਂਜੀ।
ਏਦਾਂ ਪਾਣੀ ਵਿੱਚ ਕਿਤੇ ਕੋਈ ਸਾਧਨ ਨਹੀਂ, ਕੋਈ ਕੁਛ ਨਹੀਂ, ਕੀ ਕਰਾਂਗੇ?
ਬਿਲਕੁਲ,
ਹਾਂਜੀ, ਸਾਡੀ ਕੋਈ ਹੈਲਪ।
ਸਾਫ਼ ਤੌਰ ਤੇ ਬਾਈ ਜੀ, ਜਿਵੇਂ ਕਿਉਂ ਕਿਉਂਕਿ ਕਈ ਪ੍ਰਕਾਰ ਦੀਆਂ ਮਹਿਲਾਵਾਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਉਹ ਲੇਡੀ ਡਾਕਟਰ ਸਮਝ ਸਕਦੀਆਂ ਨੇ, ਉਹ ਉਹ ਕਹਿ ਰਹੀਆਂ ਨੇ ਕਿ ਇਸ ਤਰੀਕੇ ਦੇ ਨਾਲ ਸਾਨੂੰ ਕੁਝ ਜ਼ਰੂਰਤਾਂ ਨੇ ਜਿਹੜੀਆਂ ਨੂੰ ਸੰਪਰਕ ਹੋਵੇ, ਤੁਸੀਂ ਕਰਵਾ ਸਕਦੇ ਹੋ।
ਹਾਂ, ਕਿਸ ਤਰ੍ਹਾਂ ਦੀ ਜ਼ਰੂਰਤ ਕਹਿ ਰਹੇ ਨੇ?
ਮੈਂ ਕਿ ਜਿਵੇਂ ਕੋਈ ਮਹਿਲਾਵਾਂ ਨੂੰ ਕੋਈ ਪਰਸਨਲ ਚੀਜ਼ਾਂ ਦੀ ਲੋੜ ਹੁੰਦੀ ਆ, ਜੋ ਲੇਡੀ ਡਾਕਟਰ ਵਗੈਰਾ ਜਾਂ ਲੇਡੀ ਨਰਸ ਵਗੈਰਾ ਉਹ ਸਮਝ ਸਕਦੇ,
ਅ, ਅਗਰ ਤਾਂ ਇਹ ਉੱਥੋਂ ਤੱਕ ਸਾਡੇ ਨਾਲ ਜਾ ਸਕਦੇ ਨੇ, ਅਸੀਂ ਪਹੁੰਚਾ ਦਿੰਦੇ ਹਾਂ, ਕੋਈ ਇਹਨਾਂ ਨੂੰ ਲੈ ਕੇ ਚੱਲ ਜਾਣਗੇ ਅਗਰ ਜਾਣਾ ਚਾਹੁੰਦੇ ਨੇ, ਤੇ ਨਹੀਂ ਤਾਂ ਫਿਰ ਇਸ ਤੇ ਆਪਾਂ ਡਾਕਟਰੀ ਸਹਾਇਤਾ ਇੱਥੇ ਪਹੁੰਚਾ ਸਕਦੇ ਹਾਂ ਇਹਨਾਂ ਨੂੰ।
ਕਿਉਂਕਿ ਜਿਵੇਂ ਜਿਹੜਾ ਖਾਸ ਤੌਰ ਤੇ ਉੱਪਰ ਰਾਸ਼ਨ ਜਿਹੜਾ ਇੱਥੇ ਭੇਜਿਆ ਜਾ ਰਿਹਾ ਹੈਗਾ, ਸਭ ਤੋਂ ਵੱਡੀ ਗੱਲ ਮਹਿਲਾਵਾਂ ਨੂੰ ਰਹਿੰਦੀ ਹੈ, ਕਿਉਂਕਿ ਇਸ ਨੂੰ ਲੈ ਕੇ ਆਮ ਤੌਰ ਤੇ ਜਿਹੜੀਆਂ ਕਿੱਟਾਂ ਨੇ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਨੇ ਮਹਿਲਾਵਾਂ ਤੱਕ ਪਹੁੰਚਣ ਦੇ ਲਈ, ਉਸ ਤਰੀਕੇ ਦੀ ਜਿਹੜੀ ਲੋੜ ਜ਼ਰੂਰਤ ਹੈ ਜਿਹੜੀ, ਇਹ ਵੀ ਇੱਕ ਖਾਸ ਸਮੱਸਿਆ, ਕਿਉਂਕਿ ਮਹਿਲਾਵਾਂ ਨੂੰ ਲੈ ਕੇ ਵੀ ਬੇਹੱਦ ਧਿਆਨ ਦੇ ਵਿੱਚ ਦੇਣ ਦੀ ਲੋੜ ਹੈਗੀ ਆ ਕਿ ਟੀਮਾਂ ਨੇ ਡਾਕਟਰ ਦੀਆਂ ਜਾਂ ਫਿਰ ਨਰਸਾਂ ਦੀਆਂ ਜਿਹੜੀਆਂ ਉਹ ਪਹੁੰਚ ਸਕਣ, ਕਿਉਂਕਿ ਕੁਝ ਸਮੱਸਿਆਵਾਂ ਇਦਾਂ ਦੀਆਂ ਨੇ ਜਿਹੜੀਆਂ ਮਹਿਲਾਵਾਂ ਸਿਰਫ ਮਹਿਲਾਵਾਂ ਨੂੰ ਦੱਸ ਸਕਦੀਆਂ ਨੇ, ਆਮ ਤੌਰ ਤੇ ਦੂਜਿਆਂ ਨੂੰ ਜਿਹੜੀਆਂ ਉਹ ਨਹੀਂ ਦੱਸ ਸਕਦੀਆਂ। ਇਸ ਸਮੇਂ ਰਾਤ ਸਮੇਂ ਦਿਖਾ ਰਹੇ ਹਾਂ ਕਿ ਡੇਰਿਆਂ ਦੇ ਵਿੱਚ ਜਿਹੜੇ ਘਰ ਨੇ ਜਿਹੜੇ ਉਹ ਤੱਕ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਪਰ ਰਾਤ ਦੇ ਸਮੇਂ ਵੀ ਕਹਿ ਸਕਦੇ ਹਾਂ ਕਿ ਰਾਸ਼ਨ ਜਿਹੜਾ ਉਹ ਡੇਰਿਆਂ ਤੱਕ ਸਪਲਾਈ ਕੀਤਾ ਜਾ ਰਿਹਾ, ਕਿਟਾਂ ਨੇ ਰਾਸ਼ਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ।
ਦਲਜੀਤ ਸਿੰਘ, ਮਨਦੀਪ ਕੌਰ। ਹਾਂਜੀ।
ਭੈਣ ਜੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ ਤੁਹਾਨੂੰ? ਕੋਈ ਰਾਸ਼ਨ ਵਗੈਰਾ ਹੈ ਤੁਹਾਡੇ ਕੋਲ?
ਹਾਂਜੀ।
ਨਹੀਂ ਜੀ, ਨਹੀਂ।
ਨਹੀਂ ਜੀ।
ਬਾਈ ਜੀ, ਆਵੋਗੇ ਥੋੜਾ ਇਧਰ ਨੂੰ? ਬਾਈ ਜੀ, ਪਾਣੀ ਕੋਈ ਦਿੱਕਤ ਕਿਸੇ ਪ੍ਰਕਾਰ ਦੀ, ਰਾਸ਼ਨ ਲੈ ਕੇ ਆਈ ਹੈ ਟੀਮ ਤੁਹਾਡੇ ਲਈ?
ਹਾਂਜੀ ਭਾਜੀ, ਪ- ਪਾਣੀ ਪੂਣੀ ਤੇ ਚਾਹੀਦਾ ਹੀ ਆ।
ਪੀਣ ਵਾਲਾ ਪਾਣੀ ਹੈ ਤੁਹਾਡੇ ਕੋਲ?
ਅਹ ਹੁਣ ਤੇ ਚਲੋ ਥੋੜਾ ਬੜਾ ਹੈਗਾ ਵਾ, ਪਰ ਬਾਕੀ ਇੰਨਾ ਨਹੀਂ ਗਾ ਹੋਗਾ, ਗੁਜ਼ਾਰੇ ਜੋਗਾ, ਰਾਤ ਦੇ ਜੋਗਾ ਹੈਗਾ। ਨਹੀਂ ਨਹੀਂ, ਸਭ ਟੱਕੇ ਟੁੱਕੇ ਆ। ਨਹੀਂ।
ਜਾਣੀ ਕਿ ਬਿਜਲੀ ਆਈ ਤੋਂ ਬਾਅਦ ਵੀ ਪਾਣੀ ਕੱਢ ਨਹੀਂ ਸਕਦੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਕੱਢ ਸਕਦੇ।
ਹਾਂਜੀ, ਫੋਨ ਨੰਬਰ ਦੀ।
ਹੋਰ ਕੀ ਦਿੱਕਤ ਆ ਰਹੀ ਹੈ ਭਾਜੀ? ਕੋਈ ਹੋਰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਤਾਂ ਨਹੀਂ, ਕੋਈ ਵੱਡੀ ਮੇਜਰ ਦਿੱਕਤ ਕੋਈ ਤੁਹਾਨੂੰ?
ਦਿੱਕਤ ਤਾਂ ਹੈਗੀ ਆ, ਵੇਖੋ ਬ- ਦੂਜਾ ਆਪਣਾ ਮੂਸਲ ਮਸਲ ਤੋਂ ਸਭ ਤੂੜੀ ਤਾੜੀਆਂ ਸਭ ਹੈ ਨਹੀਂ ਗੀਆਂ, ਗਿੱਲੀਆਂ ਗੁੱਲੀਆਂ ਹੋਈਆਂ ਵਾ ਤੇ ਪੱਠੇ ਦੱਥੇ ਦੀ ਬਹੁਤ ਮੁਸ਼ਕਲ ਆ।
ਮੱਝਾਂ ਹੈ ਉਰੇ? ਮੱਝਾਂ ਰੱਖੀਆਂ ਤੁਸੀਂ?
ਹਾਂਜੀ, ਆਵੇ ਜੀ ਬੱਜੀਆਂ ਉੱਤੇ ਬੱਧੀਆਂ ਹੈਗੀਆਂ ਵਾ, ਡੰਗਰ ਆਏ ਆ ਉੱਤੇ ਬੱਧੇ ਲਾਗੇ।
ਵੀਰ ਜੀ, ਇੱਧਰੋਂ ਆਪਣੇ ਫੋਨ ਤੇ ਫੋਨ ਲਾ ਕੇ ਲਾ ਲਾ ਲਿਓ, ਤੁਹਾਨੂੰ ਨੰਬਰ ਸਾਡਾ।
ਬਿਲਕੁਲ, ਇਹ ਜਿਹੜੇ ਡੇਰਿਆਂ ਦੇ ਉੱਪਰ ਘਰ ਨੇ, ਤੁਸੀਂ ਦੇਖ ਸਕਦੇ ਹੋਗੇ ਇਸ ਸਮੇਂ ਜਿਹੜੇ ਕਾਫੀ ਥੋੜਾ ਉਚਾਈ ਦੇ ਉੱਪਰ ਜਿਹੜਾ ਇਹ ਛੋਟਾ ਜਿਹਾ ਘਰ ਹੈਗਾ, ਤੁਸੀਂ ਦੇਖ ਸਕਦੇ ਹੋਗੇ।
ਨਹੀਂ ਨਹੀਂ, ਯਾਦ ਨਹੀਂ ਆ। ਜਿਹੜੇ ਫੋਨ ਤੇ ਲਾ ਲਓ ਨਾ।
ਇਦਾਂ ਦੇ ਘਰਾਂ ਤੱਕ ਜਿਹੜੀ ਕਹਿ ਸਕਦੇ ਹਾਂ ਰਾਤ ਦੇ ਸਮੇਂ ਵੀ ਖਾਸ ਤੌਰ ਦੇ ਉੱਪਰ khalsa aid ਜਿਹੜੀ ਏਡ ਆ ਜਿਹੜੀ ਉਹ ਲੱਗੀ ਹੋਈ ਹੈਗੀ, ਇਹਨਾਂ ਨੇ ਆਪਣੀ ਪੂਰਾ ਪ੍ਰਬੰਧ ਜਿਹੜਾ ਉਹ ਕੀਤਾ ਹੋਇਆ, ਬੋਟ ਦੇ ਜ਼ਰੀਏ ਹਰ ਉਹ ਘਰ ਤੱਕ ਪਹੁੰਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਇਹ ਕਿੱਟਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇ, ਇਸ ਸਮੇਂ ਇਹ ਸਾਰੀਆਂ ਹਰ ਘਰ ਤੱਕ ਉਪਲਬਧ ਕਰਵਾਈਆਂ ਨੇ। ਦੋ ਤਿੰਨ ਦਿਨ ਇਹਨਾਂ ਇਹਨਾਂ ਦੇ ਨਾਲ ਜਿਹੜਾ ਰਾਸ਼ਨ ਜਿਹੜਾ ਰਾਸ਼ਨ ਦੇ ਨਾਲ ਦੋ ਤਿੰਨ ਦਿਨ ਚੰਗੇ ਤਰੀਕੇ ਨਾਲ ਬਤੀਤ ਜਿਹੜੇ ਹੋ ਸਕਦੇ ਨੇ। ਤਾਂ ਇਸ ਨੂੰ ਲੈ ਕੇ ਕੁਝ ਇਸ ਦੇ ਵਿੱਚ ਜਿਹੜੀਆਂ ਦਾਲਾਂ ਨੇ, ਤੇਲ ਹੈ ਸਰੋਂ ਦਾ ਜਾਂ ਫਿਰ ਹੋਰ ਸਮਾਨ ਹੈ ਜਿਹੜਾ ਉਹ ਪ੍ਰਕਾਰ ਜਿਹੜਾ ਉਹ ਰੱਖਿਆ ਗਿਆ। ਪੂਰਾ ਡਾਟਾ ਵੀ ਰੱਖਿਆ ਜਾ ਰਿਹਾ, ਉਹਨਾਂ ਦੇ ਕੰਟੈਕਟ ਨੰਬਰ ਵੀ ਲਿੱਤੇ ਜਾ ਰਹੇ ਨੇ ਤਾਂ ਜੋ ਕਿਸੇ ਹੋਰ ਕੋਈ ਦਿੱਕਤ ਪਰੇਸ਼ਾਨੀ ਕੋਈ ਸਾਹਮਣੇ ਕਰਨਾ ਪੈ ਰਿਹਾ ਤਾਂ ਇਹਨਾਂ ਨਾਲ ਸੰਪਰਕ ਜਿਹੜਾ ਉਹ ਕੀਤਾ ਜਾ ਸਕੇ। ਸਾਹਮਣੇ ਹੋਰ ਵੀ ਡੇਰਿਆਂ ਦੇ ਵਿੱਚ ਜਿਹੜੇ ਘਰ ਨੇ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦੇਣਾ। ਮੈਂ ਚਾਹੂੰਗਾ ਕਿ ਥੋੜਾ ਜਿਹਾ ਕੈਮਰਾ ਦਿਖਾਇਆ ਜਾਵੇ ਕਿਉਂਕਿ ਹਨੇਰਾ ਜਿਹੜਾ ਹੋ ਚੁੱਕਿਆ ਹੈਗਾ।
ਅੱਛਾ, ਕਿੰਨੇ ਪਰਿਵਾਰ ਰਹਿੰਦੇ ਬਾਈ ਜੀ ਉਰੇ?
ਅਸੀਂ ਚਾਰ ਘਰ ਜੀ।
ਹਾਂਜੀ, ਚਾਰ ਘਰੋਂ।
ਹਾਂਜੀ।
ਅੱਛਾ, ਕੋਈ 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 ਜ਼ਰੂਰਤ ਹੋਵੇ ਕੋਈ ਖਾਸ ਚੀਜ਼ ਦੀ ਕਿਸੇ ਦੀ?
ਲੋੜ ਵੀ ਅੱਗੇ ਰਾਸ਼ਨ ਮਿਲ ਜੂ ਖਾ ਲਾਂਗੇ, ਚਾਹ ਪੱਤੀ ਦਾ
ਹਾਂਜੀ,
ਚਾਹ ਪੱਤੀ ਮਿਲ ਜੂ ਖਾ ਲਾਂਗੇ।
ਅਸੀਂ ਰਾਸ਼ਨ ਤੁਹਾਨੂੰ ਲੈ ਕੇ ਆਏ ਨੇ। ਰਾਸ਼ਨ ਹੈ ਇਹਦੇ ਵਿੱਚ ਤਿੰਨ ਚਾਰ ਦਿਨ ਦਾ ਤੁਹਾਨੂੰ ਰਾਸ਼ਨ, ਦਾਲਾਂ ਨੇ, ਚਾਵਲ ਨੇ, ਤੇਲ ਹੈ ਸਰੋਂ ਦਾ ਜਾਂ ਸੁੱਕੀਆਂ ਦਾਲਾਂ ਜਿਹਨੂੰ ਕਹਿ ਦਿੰਦੇ, ਤਿੰਨ ਚਾਰ ਦਿਨ ਦਾ ਤੁਹਾਡਾ ਰਾਸ਼ਨ ਹੈਗਾ।
ਰੱਸਾ ਖਿੱਚ ਲਓ ਮਾੜਾ।
ਹੋਰ ਕੋਈ ਚੀਜ਼ ਦੀ ਕੋਈ ਜ਼ਰੂਰਤ ਹੋਵੇ? ਪੀਣ ਵਾਲਾ ਪਾਣੀ ਹੈ ਤੁਹਾਡੇ ਕੋਲ?
ਹਾਂਜੀ, ਹੈਗਾ ਜੀ, ਹੈਗਾ ਪਾਣੀ ਹੈਗਾ। ਹਾਂਜੀ।
ਹੋਰ ਪਰਿਵਾਰ ਬੁਲਾ ਲਓ ਕੋਈ, ਜੇ ਹੋਰ ਹੈਗੇ ਨੇ ਉਹ ਵੀ ਲੈ ਲਓ।
ਆਇਓ ਤੁਸੀਂ। ਫੋ ਅਹ ਨਾਮ ਬੋਲਿਓ ਆਪਣਾ।
ਮੇਰਾ ਨਾਮ ਅਵਤਾਰ ਸਿੰਘ ਹੈ।
ਅਵਤਾਰ ਸਿੰਘ, ਅਵਤਾਰ ਸਿੰਘ।
ਤੇ ਡੰਗਰਾਂ ਲਈ ਭਾਜੀ ਹਰਾ ਚਾਰਾ ਕਿਵੇਂ ਆ ਫਿਰ?
ਅਮਲ ਮਿਲ ਗਿਆ ਆਪਣੇ ਨੂੰ, ਅਹ, ਚਾਰ ਮਿਲ ਗਿਆ ਅੱਜ।
ਅਚਾਰ ਮਿਲ ਗਿਆ।
ਹਾਂਜੀ, ਮਿਲ ਗਿਆ। ਹਾਂਜੀ ਹਾਂਜੀ ਹਾਂਜੀ।
ਨਹੀਂ,
ਤੇ ਬੱਚੇ ਉਰੀ ਨੇ?
ਬੱਚੇ ਜਿਹੜੇ ਆ, ਇੱਕ ਪੋਤਰਾ ਸੀ, ਉਹਨੂੰ ਪਾਰ ਛੱਡ ਆਏ ਕੱਲ ਦਾ, ਤੇ ਬਾਕੀ ਦੋ ਜੀ ਅਸੀਂ ਇੱਥੇ ਹੀ ਆ। ਤੇ ਮਾਲ ਡੰਗਰ ਨੂੰ ਪੱਠਾ ਟੱਕਾ ਵੀ ਪਾਉਣਾ, ਘਰ ਦੀ ਰਾਖੀ ਵੀ ਰੱਖਣੀ, ਤੇ ਬਸ ਇਹੋ ਹੀ। ਹਾਂਜੀ ਹਾਂ।
ਇਹ
ਬਿਲਕੁਲ, ਇਹ ਕਿਟਾਂ ਨੇ ਜਿਹੜੀਆਂ
ਫੋਨ ਨੰਬਰ ਬੋਲਿਓ ਆਪਣਾ।
ਸਤਾਨਵੇਂ ਸੱਤ ਸੌ ਛਿਆਨਵੇਂ
ਇੱਥੋਂ ਜਿਹੜੀਆਂ ਪਹੁੰਚਾਈਆਂ ਜਾ ਰਹੀਆਂ ਨੇ।
ਇੱਧਰ
ਆ ਫੜੋ ਬਾਈ ਜੀ,
ਤਿਰਾਸੀ
ਇੱਕ ਕਿੱਟ ਦੇਣੀ ਬਾਜੀ ਉਰੇ ਕਿ ਦੋ ਦੇਣੀਆਂ ਨੇ?
ਹਾਂਜੀ, ਤਿਰਾਸੀ, ਹਾਂਜੀ,
ਤੇਰਾਂ।
ਇੱਕ ਕਿੱਟ ਦੇਣੀ ਕਿ ਦੋ ਦੇਣੀ?
ਹਾਂਜੀ
ਇਹਨਾਂ ਨੂੰ ਇੱਕ ਹੀ ਦੇਣੀ ਆ।
ਤਿਰਾਸੀ ਤਿੰਨ ਤੇਰਾਂ,
ਹਾਂਜੀ।
ਬਿਲਕੁਲ, ਇਹ ਤਰੀਕੇ ਦੇ ਨਾਲ ਜਿਹੜੀਆਂ ਕਿੱਟਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਦੋ ਚਾਰ ਦਿਨ ਇਹ ਹੜ੍ਹਾਂ ਦੇ ਸਥਿਤੀ ਦੇ ਵਿੱਚ ਜਿਹੜਾ ਸਮਾਂ ਬਤੀਤ ਹੋਵੇ, ਕਿਉਂਕਿ ਰਾਤ ਦੇ ਸਮੇਂ ਮਦਦ ਪਹੁੰਚਾਉਣਾ ਬੜਾ ਮੁਸ਼ਕਲ ਹੈ ਇਹਨਾਂ ਦੇ ਕੋਲ, ਕਿਉਂਕਿ ਇਹ ਲੋਕ ਜਾ ਵੀ ਨਹੀਂ ਸਕਦੇ।
ਨਹੀਂ, ਤੇ ਸਤਾਨਵੇਂ ਪਹਿਲੇ ਸਤਾਨਵੇਂ ਤੇਰਾਂ।
ਇਹਨਾਂ ਦੇ ਜਿਹੜੇ ਮੱਝਾਂ ਨੇ, ਗਾਵਾਂ ਨੇ, ਉਹ ਸਭ ਤੋਂ ਵੱਡਾ ਕਾਰਨ ਇੱਥੇ ਇਹੀ ਹੈ, ਕਿਉਂਕਿ ਵੱਡੇ ਪੱਧਰ ਤੇ ਮੱਝਾਂ ਗਾਵਾਂ ਇਹਨਾਂ ਲੋਕਾਂ ਨੇ ਰੱਖੀਆਂ ਹੋਈਆਂ ਨੇ, ਕਿਸਾਨ ਉਹਦੇ ਉੱਪਰ ਹੀ ਨਿਰਭਰ ਨੇ, ਕਿਉਂਕਿ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਮੱਝਾਂ ਦੇ ਦੁੱਧ। ਭਾਈ ਜੀ,
ਉਹ ਰਹਿੰਦਾ ਵਾ ਪਾਰ ਬਾਹਰ।
ਸ਼ਹਿਰ ਬਾਹਰ ਰਹਿੰਦੇ ਆ।
ਜਿਹੜਾ ਮੱਝਾਂ ਦੁੱਧ ਵਗੈਰਾ ਤੁਸੀਂ ਸਪਲਾਈ ਕਰਦੇ, ਫਿਰ ਉਹਦਾ ਕਿਵੇਂ ਦਿੱਕਤ ਆ ਰਹੀ ਹੈ?
ਹਾਂਜੀ, ਉਹ ਬੇੜੀ ਆ ਕੁਛ ਮਿਲੀ ਸਾਨੂੰ ਤੇ ਉਹਦੇ ਤੇ ਚੱਲ ਜਾਈਦਾ ਤੇ ਆ ਜਾਈਦਾ। ਹਾਂਜੀ, ਬਸ ਇਹੋ ਹੀ ਆ, ਪਾਣੀ ਉਹਨਾਂ ਤੁਲਿਆ ਪਿਆ। ਹਾਂਜੀ, ਆਹ ਮੁਸ਼ਕਲ ਆ, ਆਉਣ ਜਾਣ ਦੀ ਦਿੱਕਤ ਜ਼ਿਆਦੀ ਆ ਸਾਨੂੰ।
ਬਲਕਿ ਤੁਹਾਨੂੰ ਦੁੱਧ ਸਪਲਾਈ ਸਵੇਰੇ ਸ਼ਾਮ ਕਰ ਲਈ।
ਹਾਂਜੀ, ਦੁੱਧ ਅਸੀਂ ਹਾਂ ਸ- ਸਵੇਰੇ ਲੈ ਜਾਂਦੇ ਆ, ਚੋ ਕੇ ਦੋਧੀ ਲੈ ਜਾਂਦਾ।
ਨੰਬਰ ਦੱਸੋ।
ਹਾਂਜੀ,
ਨੰਬਰ ਸਤਾਨਵੇਂ ਸੱਤ ਅਠਾਨਵੇਂ
ਨਹੀਂ ਨਹੀਂ।
ਹਾਂ,
ਗਿਆਰਾਂ ਤਿੰਨ ਸੌ ਚਾਰ।
ਬੀਬੀ ਜੀ, ਕਿਸੇ ਪ੍ਰਕਾਰ ਦੀ ਕੋਈ ਲੋੜ ਤਾਂ ਨਹੀਂ ਹੈਗੀ ਕੋਈ ਤੁਹਾਨੂੰ, ਖਾਸ ਤੌਰ ਤੇ ਮਹਿਲਾਵਾਂ ਨੂੰ ਕੋਈ ਚੀਜ਼ ਦੀ ਲੋੜ ਹੋਵੇ?
ਸਰ, ਦਿੱਕਤ ਤੇ ਆਉਂਦੀ ਹੁਣ ਜਿਹੜਾ ਸਮਾਨ ਜੀਆਂ ਕੋਹ ਨੂੰ ਸੌ ਹੁੰਦਾ ਜਨਾਨੀਆਂ ਦੇ ਵਰਤਣ ਵਾਲਾ, ਦਿੱਕਤ ਤੇ ਹੈਗੀ ਆ, ਕੀ ਕਰਾਂਗੇ ਹੁਣ ਫਿਰ?
ਇਹਨਾਂ ਨੂੰ ਦੇਣੀ, ਇਹਨਾਂ ਨੂੰ ਦਿਓ। ਹਾਂ, ਹਾਂਜੀ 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 ਹਾਂਜੀ, ਲੈ ਲਓ।
ਡਾਕਟਰੀ ਟੀਮ ਭੇਜੀ ਜਾਵੇ ਉਰੇ ਕੋਈ,
ਹਾਂਜੀ ਹਾਂਜੀ, ਭੇਜੀ ਜਾਵੇ, ਭੇਜੀ ਜਾਵੇ, ਡਾਕਟਰ ਟੀਮ ਭੇਜੀ ਜਾਵੇ ਔਰ ਹੈਲਪ ਵੀ ਕਰਨ ਸਾਡਾ, ਕੋਈ ਬਾਤ ਸਾਡੀ ਪੁੱਛੀ ਜਾਵੇ।
ਕਿਉਂਕਿ ਖਾਸ ਤੌਰ ਤੇ ਇਸ ਟਾਈਮ ਤੇ ਮਹਿਲਾਵਾਂ ਨੂੰ ਖਾਸ ਤੌਰ ਦੇ ਉੱਪਰ ਜ਼ਰੂਰਤ ਜਿਹੜੀ ਉਹ ਹੁੰਦੀ ਹੈ, ਰਹਿੰਦੀ ਹੈ।
ਹਾਂਜੀ ਹਾਂਜੀ, ਤੇ ਬਹੁਤ ਪਰੇਸ਼ਾਨੀ ਹੋਣ ਰਹੀ ਆ ਹੁਣ, ਏਦਾਂ ਪਾਣੀ ਵਿੱਚ ਕਿਤੇ ਕੋਈ ਸਾਧਨ ਨਹੀਂ, ਕੋਈ ਕੁਛ ਨਹੀਂ, ਕੀ ਕਰਾਂਗੇ?
ਹਾਂਜੀ
ਬਿਲਕੁਲ,
ਹਾਂਜੀ, ਸਾਡੀ ਕੋਈ ਹੈਲਪ।
ਸਾਫ਼ ਤੌਰ ਤੇ ਬਾਈ ਜੀ, ਜਿਵੇਂ ਕਿਉਂ ਕਿਉਂਕਿ ਕਈ ਪ੍ਰਕਾਰ ਦੀਆਂ ਮਹਿਲਾਵਾਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਉਹ ਲੇਡੀ ਡਾਕਟਰ ਸਮਝ ਸਕਦੀਆਂ ਨੇ, ਉਹ ਉਹ ਕਹਿ ਰਹੀਆਂ ਨੇ ਕਿ ਇਸ ਤਰੀਕੇ ਦੇ ਨਾਲ ਸਾਨੂੰ ਕੁਝ ਜ਼ਰੂਰਤਾਂ ਨੇ ਜਿਹੜੀਆਂ ਨੂੰ ਸੰਪਰਕ ਹੋਵੇ, ਤੁਸੀਂ ਕਰਵਾ ਸਕਦੇ ਹੋ।
ਹਾਂ, ਕਿਸ ਤਰ੍ਹਾਂ ਦੀ ਜ਼ਰੂਰਤ ਕਹਿ ਰਹੇ ਨੇ?
ਮੈਂ ਕਿ ਜਿਵੇਂ ਕੋਈ ਮਹਿਲਾਵਾਂ ਨੂੰ ਕੋਈ ਪਰਸਨਲ ਚੀਜ਼ਾਂ ਦੀ ਲੋੜ ਹੁੰਦੀ ਆ, ਜੋ ਲੇਡੀ ਡਾਕਟਰ ਵਗੈਰਾ ਜਾਂ ਲੇਡੀ ਨਰਸ ਵਗੈਰਾ ਉਹ ਸਮਝ ਸਕਦੇ।
ਅ, ਅਗਰ ਤਾਂ ਇਹ ਉੱਥੋਂ ਤੱਕ ਸਾਡੇ ਨਾਲ ਜਾ ਸਕਦੇ ਨੇ, ਅਸੀਂ ਪਹੁੰਚਾ ਦਿੰਦੇ ਹਾਂ, ਕੋਈ ਇਹਨਾਂ ਨੂੰ ਲੈ ਕੇ ਚੱਲ ਜਾਣਗੇ ਅਗਰ ਜਾਣਾ ਚਾਹੁੰਦੇ ਨੇ, ਤੇ ਨਹੀਂ ਤਾਂ ਫਿਰ ਇਸ ਤੇ ਆਪਾਂ ਡਾਕਟਰੀ ਸਹਾਇਤਾ ਇੱਥੇ ਪਹੁੰਚਾ ਸਕਦੇ ਹਾਂ ਇਹਨਾਂ ਨੂੰ।
ਕਿਉਂਕਿ ਜਿਵੇਂ ਜਿਹੜਾ ਖਾਸ ਤੌਰ ਤੇ ਉੱਪਰ ਰਾਸ਼ਨ ਜਿਹੜਾ ਇੱਥੇ ਭੇਜਿਆ ਜਾ ਰਿਹਾ ਹੈਗਾ, ਸਭ ਤੋਂ ਵੱਡੀ ਗੱਲ ਮਹਿਲਾਵਾਂ ਨੂੰ ਰਹਿੰਦੀ ਹੈ, ਕਿਉਂਕਿ ਇਸ ਨੂੰ ਲੈ ਕੇ ਆਮ ਤੌਰ ਤੇ ਜਿਹੜੀਆਂ ਕਿੱਟਾਂ ਨੇ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਨੇ ਮਹਿਲਾਵਾਂ ਤੱਕ ਪਹੁੰਚਣ ਦੇ ਲਈ, ਉਸ ਤਰੀਕੇ ਦੀ ਜਿਹੜੀ ਲੋੜ ਜ਼ਰੂਰਤ ਹੈ ਜਿਹੜੀ, ਇਹ ਵੀ ਇੱਕ ਖਾਸ ਸਮੱਸਿਆ, ਕਿਉਂਕਿ ਮਹਿਲਾਵਾਂ ਨੂੰ ਲੈ ਕੇ ਵੀ ਬੇਹੱਦ ਧਿਆਨ ਦੇ ਵਿੱਚ ਦੇਣ ਦੀ ਲੋੜ ਹੈਗੀ ਆ ਕਿ ਟੀਮਾਂ ਨੇ ਡਾਕਟਰ ਦੀਆਂ ਜਾਂ ਫਿਰ ਨਰਸਾਂ ਦੀਆਂ ਜਿਹੜੀਆਂ ਉਹ ਪਹੁੰਚ ਸਕਣ, ਕਿਉਂਕਿ ਕੁਝ ਸਮੱਸਿਆਵਾਂ ਇਦਾਂ ਦੀਆਂ ਨੇ ਜਿਹੜੀਆਂ ਮਹਿਲਾਵਾਂ ਸਿਰਫ ਮਹਿਲਾਵਾਂ ਨੂੰ ਉਹ ਦੱਸ ਸਕਦੀਆਂ ਨੇ, ਆਮ ਤੌਰ ਤੇ ਦੂਜਿਆਂ ਨੂੰ ਜਿਹੜੀਆਂ ਉਹ ਨਹੀਂ ਦੱਸ ਸਕਦੀਆਂ। ਇਸ ਸਮੇਂ ਰਾਤ ਸਮੇਂ ਦਿਖਾ ਰਹੇ ਹਾਂ ਕਿ ਡੇਰਿਆਂ ਦੇ ਵਿੱਚ ਜਿਹੜੇ ਘਰ ਨੇ ਜਿਹੜੇ ਉੱਤ ਤੱਕ। ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਪਰ ਰਾਤ ਦੇ ਸਮੇਂ ਵੀ ਕਹਿ ਸਕਦੇ ਹਾਂ ਕਿ ਰਾਸ਼ਨ ਜਿਹੜਾ ਉਹ ਡੇਰਿਆਂ ਤੱਕ ਸਪਲਾਈ ਕੀਤਾ ਜਾ ਰਿਹਾ, ਕਿੱਟਾਂ ਨੇ ਰਾਸ਼ਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ।
ਦਲਜੀਤ ਸਿੰਘ, ਮਨਦੀਪ ਕੌਰ। ਹਾਂਜੀ।
ਭੈਣ ਜੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ ਤੁਹਾਨੂੰ? ਕੋਈ ਰਾਸ਼ਨ ਵਗੈਰਾ ਹੈ ਤੁਹਾਡੇ ਕੋਲ?
ਹਾਂਜੀ।
ਨਹੀਂ ਜੀ ਨਹੀਂ।
ਨਹੀਂ ਜੀ।
ਬਾਈ ਜੀ, ਆਵਾਂਗੇ ਥੋੜਾ ਇਧਰ ਨੂੰ। ਬਾਈ ਜੀ, ਪਾਣੀ ਕੋਈ ਦਿੱਕਤ ਕਿਸੇ ਪ੍ਰਕਾਰ ਦੀ? ਰਾਸ਼ਨ ਲੈ ਕੇ ਆਈ ਹੈ ਟੀਮ ਤੁਹਾਡੇ ਲਈ?
ਹਾਂਜੀ ਭਾਜੀ, ਪ- ਪਾਣੀ ਪੂਣੀ ਤੇ ਚਾਹੀਦਾ ਹੀ ਆ।
ਪੀਣ ਵਾਲਾ ਪਾਣੀ ਹੈ ਤੁਹਾਡੇ ਕੋਲ?
ਅਹ ਹੁਣ ਤੇ ਚਲੋ ਥੋੜਾ ਬੜਾ ਹੈਗਾ ਵਾ, ਪਰ ਬਾਕੀ ਇੰਨਾ ਨਹੀਂ ਗਾ ਹੋਗਾ, ਗੁਜ਼ਾਰੇ ਜੋਗਾ, ਰਾਤ ਦੇ ਜੋਗਾ ਹੈਗਾ। ਨਹੀਂ ਨਹੀਂ, ਸਭ ਟੱਕੇ ਟੁੱਕੇ ਆ। ਨਹੀਂ।
ਜਾਣੀ ਕਿ ਬਿਜਲੀ ਆਈ ਤੋਂ ਬਾਅਦ ਵੀ ਪਾਣੀ ਕੱਢ ਨਹੀਂ ਸਕਦੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਕੱਢ ਸਕਦੇ।
ਹਾਂਜੀ, ਫੋਨ ਨੰਬਰ ਦੀ।
ਹੋਰ ਕੀ ਦਿੱਕਤ ਆ ਰਹੀ ਹੈ ਭਾਜੀ? ਕੋਈ ਹੋਰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਤਾਂ ਨਹੀਂ, ਕੋਈ ਵੱਡੀ ਮੇਜਰ ਦਿੱਕਤ ਕੋਈ ਤੁਹਾਨੂੰ?
ਦਿੱਕਤ ਤੇ ਹੈਗੀ ਆ, ਵੇਖੋ ਬ- ਦੂਜਾ ਆਪਣਾ ਮੂਸਲ ਮਸਲ ਤੋਂ ਸਭ ਤੂੜੀ ਤਾੜੀਆਂ ਸਭ ਹੈ ਨਹੀਂ ਗੀਆਂ, ਗਿੱਲੀਆਂ ਗੁੱਲੀਆਂ ਹੋਈਆਂ ਵਾ ਤੇ ਪੱਠੇ ਦੱਥੇ ਦੀ ਬਹੁਤ ਮੁਸ਼ਕਲ ਆ।
ਮੱਝਾਂ ਹੈ ਉਰੇ? ਮੱਝਾਂ ਰੱਖੀਆਂ ਤੁਸੀਂ?
ਹਾਂਜੀ, ਆਵੇ ਜੀ ਬੱਜੀਆਂ ਉੱਤੇ ਬੱਧੀਆਂ ਹੈਗੀਆਂ ਵਾ, ਡੰਗਰ ਆਏ ਆ ਉੱਤੇ ਬੱਦੇ ਲੱਗੇ।
ਵੀਰ ਜੀ, ਇੱਧਰੋਂ ਆਪਣੇ ਫੋਨ ਤੇ ਫੋਨ ਲਾ ਕੇ ਲਾ ਲਾ ਲਿਓ, ਤੁਹਾਨੂੰ ਨੰਬਰ ਸਾਡਾ।
ਬਿਲਕੁਲ, ਇਹ ਜਿਹੜੇ ਡੇਰਿਆਂ ਦੇ ਉੱਪਰ ਘਰ ਨੇ, ਤੁਸੀਂ ਦੇਖ ਸਕਦੇ ਹੋਗੇ ਇਸ ਸਮੇਂ ਜਿਹੜੇ ਕਾਫੀ ਥੋੜਾ ਉਚਾਈ ਦੇ ਉੱਪਰ ਜਿਹੜਾ ਇਹ ਛੋਟਾ ਜਿਹਾ ਘਰ ਹੈਗਾ, ਤੁਸੀਂ ਦੇਖ ਸਕਦੇ ਹੋਗੇ।
ਨਹੀਂ ਨਹੀਂ, ਯਾਦ ਨਹੀਂ ਆ। ਜਿਹੜੇ ਫੋਨ ਤੇ ਲਾਉਣਾ ਨਾ।
ਇਦਾਂ ਦੇ ਘਰਾਂ ਤੱਕ ਜਿਹੜੀ ਕਹਿ ਸਕਦੇ ਹਾਂ ਰਾਤ ਦੇ ਸਮੇਂ ਵੀ ਖਾਸ ਤੌਰ ਦੇ ਉੱਪਰ khalsa aid ਜਿਹੜੀ ਏਡ ਆ ਜਿਹੜੀ ਉਹ ਲੱਗੀ ਹੋਈ ਹੈਗੀ, ਇਹਨਾਂ ਨੇ ਆਪਣੀ ਪੂਰਾ ਪ੍ਰਬੰਧ ਜਿਹੜਾ ਉਹ ਕੀਤਾ ਹੋਇਆ, ਬੋਟ ਦੇ ਜ਼ਰੀਏ ਹਰ ਉਹ ਘਰ ਤੱਕ ਪਹੁੰਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਇਹ ਕਿੱਟਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇ ਇਸ ਸਮੇਂ, ਇਹ ਸਾਰੀਆਂ ਹਰ ਘਰ ਤੱਕ ਉਪਲਬਧ ਕਰਵਾਈਆਂ ਨੇ। ਦੋ ਤਿੰਨ ਦਿਨ ਇਹਨਾਂ ਇਹਨਾਂ ਦੇ ਨਾਲ ਜਿਹੜਾ ਰਾਸ਼ਨ ਜਿਹੜਾ ਰਾਸ਼ਨ ਦੇ ਨਾਲ ਦੋ ਤਿੰਨ ਦਿਨ ਚੰਗੇ ਤਰੀਕੇ ਨਾਲ ਬਤੀਤ ਜਿਹੜੇ ਹੋ ਸਕਦੇ ਨੇ। ਤਾਂ ਇਸ ਨੂੰ ਲੈ ਕੇ ਕੁਝ ਇਸ ਦੇ ਵਿੱਚ ਜਿਹੜੀਆਂ ਦਾਲਾਂ ਨੇ, ਤੇਲ ਹੈ ਸਰੋਂ ਦਾ ਜਾਂ ਫਿਰ ਹੋਰ ਸਮਾਨ ਹੈ ਜਿਹੜਾ ਉਹ ਪ੍ਰਕਾਰ ਜਿਹੜਾ ਉਹ ਰੱਖਿਆ ਗਿਆ। ਪੂਰਾ ਡਾਟਾ ਵੀ ਰੱਖਿਆ ਜਾ ਰਿਹਾ, ਉਹਨਾਂ ਦੇ ਕੰਟੈਕਟ ਨੰਬਰ ਵੀ ਲਿੱਤੇ ਜਾ ਰਹੇ ਨੇ ਤਾਂ ਜੋ ਕਿਸੇ ਹੋਰ ਕੋਈ ਦਿੱਕਤ ਪਰੇਸ਼ਾਨੀ ਕੋਈ ਸਾਹਮਣੇ ਕਰਨਾ ਪੈ ਰਿਹਾ ਤਾਂ ਇਹਨਾਂ ਨਾਲ ਸੰਪਰਕ ਜਿਹੜਾ ਉਹ ਕੀਤਾ ਜਾ ਸਕੇ। ਸਾਹਮਣੇ ਹੋਰ ਵੀ ਡੇਰਿਆਂ ਦੇ ਵਿੱਚ ਜਿਹੜੇ ਘਰ ਨੇ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦੇਣਾ। ਮੈਂ ਚਾਹੂੰਗਾ ਕਿ ਥੋੜਾ ਜਿਹਾ ਕੈਮਰਾ ਦਿਖਾਇਆ ਜਾਵੇ ਕਿਉਂਕਿ ਹਨੇਰਾ ਜਿਹੜਾ ਹੋ ਚੁੱਕਿਆ ਹੈਗਾ।
ਅੱਛਾ, ਕਿੰਨੇ ਪਰਿਵਾਰ ਰਹਿੰਦੇ ਬਾਈ ਜੀ ਉਰੇ?
ਅਸੀਂ ਅਸੀਂ ਚਾਰ ਘਰ ਜੀ।
ਹਾਂਜੀ, ਚਾਰ ਘਰੋਂ।
ਹਾਂਜੀ।
ਅੱਛਾ, ਕੋਈ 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 ਜ਼ਰੂਰਤ ਹੋਵੇ ਕੋਈ ਖਾਸ ਚੀਜ਼ ਦੀ ਕਿਸੇ ਦੀ?
ਲੋੜ ਵੀ ਇੱਧਰ ਰਾਸ਼ਨ ਮਿਲ ਜੂ ਤਾਂ ਖਾ ਲਾਂਗੇ, ਚਾਹ ਪੱਤੀ ਜਾਂ
ਹਾਂਜੀ,
ਚਾਹ ਪੱਤੀ ਮਿਲ ਜੂ ਤਾਂ ਖਾ ਲਾਂਗੇ।
ਅਸੀਂ ਰਾਸ਼ਨ ਤੁਹਾਨੂੰ ਲੈ ਕੇ ਆਏ ਨੇ। ਰਾਸ਼ਨ ਹੈ ਇਹਦੇ ਵਿੱਚ ਤਿੰਨ ਚਾਰ ਦਿਨ ਦਾ ਤੁਹਾਨੂੰ ਰਾਸ਼ਨ, ਦਾਲਾਂ ਨੇ, ਚਾਵਲ ਨੇ, ਤੇਲ ਹੈ ਸਰੋਂ ਦਾ ਜਾਂ ਸੁੱਕੀਆਂ ਦਾਲਾਂ ਜਿਹਨੂੰ ਕਹਿ ਦਿੰਦੇ, ਤਿੰਨ ਚਾਰ ਦਿਨ ਦਾ ਤੁਹਾਡਾ ਰਾਸ਼ਨ ਹੈਗਾ।
ਰਸਤਾ ਖਿੱਚ ਲਓ ਮਾੜਾ ਜਿਹਾ।
ਹੋਰ ਕੋਈ ਚੀਜ਼ ਦੀ ਕੋਈ ਜ਼ਰੂਰਤ ਹੋਵੇ? ਪੀਣ ਵਾਲਾ ਪਾਣੀ ਹੈ ਤੁਹਾਡੇ ਕੋਲ?
ਹਾਂਜੀ, ਹੈਗਾ ਜੀ, ਹੈਗਾ ਪਾਣੀ ਹੈਗਾ। ਹਾਂਜੀ।
ਹੋਰ ਪਰਿਵਾਰ ਬੁਲਾ ਲਓ ਕੋਈ, ਜੇ ਹੋਰ ਹੈਗੇ ਨੇ ਉਹ ਵੀ ਲੈ ਲਓ।
ਫੋ ਅਹ ਨਾਮ ਬੋਲਿਓ ਆਪਣਾ।
ਮੇਰਾ ਨਾਮ ਅਵਤਾਰ ਸਿੰਘ
ਅਵਤਾਰ ਸਿੰਘ, ਅਵਤਾਰ ਸਿੰਘ।
ਤੇ ਡੰਗਰਾਂ ਲਈ ਭਾਜੀ ਹਰਾ ਚਾਰਾ ਕਿਵੇਂ ਆ ਫਿਰ?
ਅਮਲ ਮਿਲ ਗਿਆ ਆਪਣੇ ਨੂੰ, ਅਹ, ਚਾਰ ਮਿਲ ਗਿਆ ਅੱਜ।
ਅਚਾਰ ਮਿਲ ਗਿਆ।
ਹਾਂਜੀ, ਮਿਲ ਗਿਆ। ਹਾਂਜੀ ਹਾਂਜੀ ਹਾਂਜੀ।
ਨਹੀਂ,
ਤੇ ਬੱਚੇ ਉਰੀ ਨੇ?
ਬੱਚੇ ਜਿਹੜੇ ਆ, ਇੱਕ ਪੋਤਰਾ ਸੀ, ਉਹਨੂੰ ਪਾਰ ਛੱਡ ਆਏ ਕੱਲ ਦਾ, ਤੇ ਬਾਕੀ ਦੋ ਜੀ ਅਸੀਂ ਇੱਥੇ ਹੀ ਆ। ਤੇ ਮਾਲ ਡੰਗਰ ਨੂੰ ਪੱਠਾ ਟੱਕਾ ਵੀ ਪਾਉਣਾ, ਘਰ ਦੀ ਰਾਖੀ ਵੀ ਰੱਖਣੀ, ਤੇ ਬਸ ਇਹੋ ਹੀ। ਹਾਂਜੀ ਹਾਂ।
ਇਹ
ਬਿਲਕੁਲ, ਇਹ ਕਿਟਾਂ ਨੇ ਜਿਹੜੀਆਂ
ਫੋਨ ਨੰਬਰ ਬੋਲਿਓ ਆਪਣਾ।
ਸਤਾਨਵੇਂ ਸੱਤ ਸੌ ਛਿਆਨਵੇਂ
ਇੱਥੋਂ ਜਿਹੜੀਆਂ ਪਹੁੰਚਾਈਆਂ ਜਾ ਰਹੀਆਂ ਨੇ।
ਇੱਧਰ
ਆ ਫੜੋ ਬਾਈ ਜੀ।
ਤਿਰਾਸੀ
ਇੱਕ ਕਿੱਟ ਦੇਣੀ ਬਾਜੀ ਉਰੇ ਕਿ ਦੋ ਦੇਣੀਆਂ ਨੇ?
ਹਾਂਜੀ, ਤਿਰਾਸੀ, ਹਾਂਜੀ,
ਤੇਰਾਂ।
ਇੱਕ ਕਿੱਟ ਦੇਣੀ ਕਿ ਦੋ ਦੇਣੀ?
ਇਹਨਾਂ ਨੂੰ ਇੱਕ ਹੀ ਦੇਣੀ ਆ।
ਤਿਰਾਸੀ ਤਿੰਨ ਤੇਰਾਂ,
ਹਾਂਜੀ,
ਬਿਲਕੁਲ, ਇਹ ਤਰੀਕੇ ਦੇ ਨਾਲ ਜਿਹੜੀਆਂ ਕਿੱਟਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਦੋ ਚਾਰ ਦਿਨ ਇਹ ਹੜ੍ਹਾਂ ਦੇ ਸਥਿਤੀ ਦੇ ਵਿੱਚ ਜਿਹੜਾ ਸਮਾਂ ਬਤੀਤ ਹੋਵੇ, ਕਿਉਂਕਿ ਰਾਤ ਦੇ ਸਮੇਂ ਮਦਦ ਪਹੁੰਚਾਉਣਾ ਬੜਾ ਮੁਸ਼ਕਲ ਹੈ ਇਹਨਾਂ ਦੇ ਕੋਲ, ਕਿਉਂਕਿ ਇਹ ਲੋਕ ਜਾ ਵੀ ਨਹੀਂ ਸਕਦੇ।
ਨਹੀਂ, ਤੇ ਸਤਾਨਵੇਂ ਪਹਿਲੇ ਸਤਾਨਵੇਂ ਤੇਰਾਂ।
ਇਹਨਾਂ ਦੇ ਜਿਹੜੇ ਮੱਝਾਂ ਨੇ, ਗਾਵਾਂ ਨੇ, ਉਹ ਸਭ ਤੋਂ ਵੱਡਾ ਕਾਰਨ ਇੱਥੇ ਇਹੀ ਹੈ, ਕਿਉਂਕਿ ਵੱਡੇ ਪੱਧਰ ਤੇ ਮੱਝਾਂ ਗਾਵਾਂ ਇਹਨਾਂ ਲੋਕਾਂ ਨੇ ਰੱਖੀਆਂ ਹੋਈਆਂ ਨੇ, ਕਿਸਾਨ ਉਹਦੇ ਉੱਪਰ ਹੀ ਨਿਰਭਰ ਨੇ, ਕਿਉਂਕਿ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਮੱਝਾਂ ਦੇ ਦੁੱਧ। ਬਾਈ ਜੀ,
ਉਹ ਰਹਿੰਦਾ ਵਾ ਪਾਰ ਬਾਹਰ।
ਜਿਹੜਾ ਮੱਝਾਂ ਦੁੱਧ ਵਗੈਰਾ ਤੁਸੀਂ ਸਪਲਾਈ ਕਰਦੇ, ਫਿਰ ਉਹਦਾ ਕਿਵੇਂ ਦਿੱਕਤ ਆ ਰਹੀ ਹੈ?
ਬਾਹਰ ਰਹਿੰਦੇ ਆ।
ਹਾਂਜੀ, ਉਹ ਬੇੜੀ ਆ ਕੁਛ ਮਿਲੀ ਸਾਨੂੰ ਤੇ ਉਹਦੇ ਤੇ ਚੱਲ ਜਾਈਦਾ ਤੇ ਆ ਜਾਈਦਾ। ਹਾਂਜੀ, ਬਸ ਇਹੋ ਹੀ ਆ, ਪਾਣੀ ਉਹਨੇ ਤੁਲਿਆ ਪਿਆ। ਹਾਂਜੀ, ਆਹ ਮੁਸ਼ਕਲ ਆ, ਆਉਣ ਜਾਣ ਦੀ ਦਿੱਕਤ ਜ਼ਿਆਦੀ ਆ ਸਾਨੂੰ।
ਬਲਕਿ ਤੁਹਾਨੂੰ ਦੁੱਧ ਸਪਲਾਈ ਸਵੇਰੇ ਸ਼ਾਮ ਕਰ ਲਈ।
ਹਾਂਜੀ, ਦੁੱਧ ਅਸੀਂ ਹਾਂ ਸ- ਸਵੇਰੇ ਲੈ ਜਾਂਦੇ ਆ, ਚੋ ਕੇ ਦੋਧੀ ਲੈ ਜਾਂਦਾ।
ਨੰਬਰ ਦੱਸੋ।
ਹਾਂਜੀ,
ਨੰਬਰ ਸਤਾਨਵੇਂ ਸੱਤ ਅਠਾਨਵੇਂ
ਨਹੀਂ ਨਹੀਂ, ਇਹਨਾਂ
ਗਿਆਰਾਂ ਤਿੰਨ ਸੌ ਚਾਰ।
ਬੀਬੀ ਜੀ, ਕਿਸੇ ਪ੍ਰਕਾਰ ਦੀ ਕੋਈ ਲੋੜ ਤਾਂ ਨਹੀਂ ਹੈਗੀ ਕੋਈ ਤੁਹਾਨੂੰ ਖਾਸ ਤੌਰ ਤੇ ਮਹਿਲਾਵਾਂ ਨੂੰ ਕੋਈ ਚੀਜ਼ ਦੀ ਲੋੜ ਹੋਵੇ?
ਸਰ, ਦਿੱਕਤ ਤੇ ਆਉਂਦੀ ਹੁਣ, ਜਿਹੜਾ ਸਮਾਨ ਜੀਆਂ ਕੋਹ ਨੂੰ ਸੌ ਹੁੰਦਾ ਜਨਾਨੀਆਂ ਦੇ ਵਰਤਣ ਵਾਲਾ, ਦਿੱਕਤ ਤੇ ਹੈਗੀ ਆ, ਕੀ ਕਰਾਂਗੇ ਹੁਣ ਫਿਰ?
ਇਹਨਾਂ ਨੂੰ ਦੇਣੀ, ਇਹਨਾਂ ਨੂੰ ਦਿਓ। ਹਾਂ, ਹਾਂਜੀ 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 ਹਾਂਜੀ, ਲੈ ਲਓ।
ਡਾਕਟਰੀ ਟੀਮ ਭੇਜੀ ਜਾਵੇ ਉਰੇ ਕੋਈ,
ਹਾਂਜੀ ਹਾਂਜੀ, ਭੇਜੀ ਜਾਵੇ, ਭੇਜੀ ਜਾਵੇ, ਡਾਕਟਰ ਟੀਮ ਭੇਜੀ ਜਾਵੇ ਔਰ ਹੈਲਪ ਵੀ ਕਰਨ ਸਾਡਾ, ਕੋਈ ਬਾਤ ਸਾਡੀ ਪੁੱਛੀ ਜਾਵੇ।
ਕਿਉਂਕਿ ਖਾਸ ਤੌਰ ਤੇ ਇਸ ਟਾਈਮ ਤੇ ਮਹਿਲਾਵਾਂ ਨੂੰ ਖਾਸ ਤੌਰ ਦੇ ਉੱਪਰ ਜ਼ਰੂਰਤ ਜਿਹੜੀ ਉਹ ਹੁੰਦੀ ਹੈ, ਰਹਿੰਦੀ ਹੈ।
ਹਾਂਜੀ ਹਾਂਜੀ, ਤੇ ਬਹੁਤ ਪਰੇਸ਼ਾਨੀ ਹੋਣ ਰਹੀ ਆ ਹੁਣ, ਏਦਾਂ ਪਾਣੀ ਵਿੱਚ ਕਿਤੇ ਕੋਈ ਸਾਧਨ ਨਹੀਂ, ਕੋਈ ਕੁਛ ਨਹੀਂ, ਕੀ ਕਰਾਂਗੇ?
ਹਾਂਜੀ ਹਾਂਜੀ।
ਬਿਲਕੁਲ,
ਹਾਂਜੀ, ਸਾਡੀ ਕੋਈ ਹੈਲਪ।
ਸਾਫ਼ ਤੌਰ ਤੇ ਬਾਈ ਜੀ, ਜਿਵੇਂ ਕਿਉਂ ਕਿਉਂਕਿ ਕਈ ਪ੍ਰਕਾਰ ਦੀਆਂ ਮਹਿਲਾਵਾਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਉਹ ਲੇਡੀ ਡਾਕਟਰ ਸਮਝ ਸਕਦੀਆਂ ਨੇ, ਉਹ ਉਹ ਕਹਿ ਰਹੀਆਂ ਨੇ ਕਿ ਇਸ ਤਰੀਕੇ ਦੇ ਨਾਲ ਸਾਨੂੰ ਕੁਝ ਜ਼ਰੂਰਤਾਂ ਨੇ ਜਿਹੜੀਆਂ ਨੂੰ ਸੰਪਰਕ ਹੋਵੇ, ਤੁਸੀਂ ਕਰਵਾ ਸਕਦੇ ਹੋ।
ਕਿਸ ਤਰ੍ਹਾਂ ਦੀ ਜ਼ਰੂਰਤ ਕਹਿ ਰਹੇ ਨੇ?
ਮੈਂ ਕਿ ਜਿਵੇਂ ਕੋਈ ਮਹਿਲਾਵਾਂ ਨੂੰ ਕੋਈ ਪਰਸਨਲ ਚੀਜ਼ਾਂ ਦੀ ਲੋੜ ਹੁੰਦੀ ਆ, ਜੋ ਲੇਡੀ ਡਾਕਟਰ ਵਗੈਰਾ ਜਾਂ ਲੇਡੀ ਨਰਸ ਵਗੈਰਾ ਉਹ ਸਮਝ ਸਕਦੇ।
ਅ, ਅਗਰ ਤਾਂ ਇਹ ਉੱਥੋਂ ਤੱਕ ਸਾਡੇ ਨਾਲ ਜਾ ਸਕਦੇ ਨੇ, ਅਸੀਂ ਪਹੁੰਚਾ ਦਿੰਦੇ ਹਾਂ, ਕੋਈ ਇਹਨਾਂ ਨੂੰ ਲੈ ਕੇ ਚੱਲ ਜਾਣਗੇ ਅਗਰ ਜਾਣਾ ਚਾਹੁੰਦੇ ਨੇ, ਤੇ ਨਹੀਂ ਤਾਂ ਫਿਰ ਇਸ ਤੇ ਆਪਾਂ ਡਾਕਟਰੀ ਸਹਾਇਤਾ ਇੱਥੇ ਪਹੁੰਚਾ ਸਕਦੇ ਹਾਂ ਇਹਨਾਂ ਨੂੰ।
ਕਿਉਂਕਿ ਜਿਵੇਂ ਜਿਹੜਾ ਖਾਸ ਤੌਰ ਤੇ ਉੱਪਰ ਰਾਸ਼ਨ ਜਿਹੜਾ ਇੱਥੇ ਭੇਜਿਆ ਜਾ ਰਿਹਾ ਹੈਗਾ, ਸਭ ਤੋਂ ਵੱਡੀ ਗੱਲ ਮਹਿਲਾਵਾਂ ਨੂੰ ਰਹਿੰਦੀ ਹੈ, ਕਿਉਂਕਿ ਇਸ ਨੂੰ ਲੈ ਕੇ ਆਮ ਤੌਰ ਤੇ ਜਿਹੜੀਆਂ ਕਿੱਟਾਂ ਨੇ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਨੇ ਮਹਿਲਾਵਾਂ ਤੱਕ ਪਹੁੰਚਣ ਦੇ ਲਈ, ਉਸ ਤਰੀਕੇ ਦੀ ਜਿਹੜੀ ਲੋੜ ਜ਼ਰੂਰਤ ਹੈ ਜਿਹੜੀ, ਇਹ ਵੀ ਇੱਕ ਖਾਸ।